ਤੇ ਕਿਉਂਕਿ ਆਮ ਲੋਕ, ਗਰੀਬ ਲੋਕ
ਜਾਣ ਦੀ ਲੋੜ ਨਹੀਂ, ਉਹ ਇੱਥੇ ਆਣ। ਜੇ ਬਾਈ ਚਾਂਸ ਮੈਂ ਇੱਥੇ ਨਾ ਅਵੇਲੇਬਲ ਹੋਵਾਂ, ਆਨਲਾਈਨ ਵੀਡੀਓ ਕਾਲ ਤੇ ਵੀ ਕੰਸਲਟੇਸ਼ਨ ਲੈ ਸਕਦੇ ਆ।
ਅੱਛਾ ਜੀ।
ਮੇਰੇ ਕੋਲ ਰੋਪੜ ਆ ਕੇ ਵੀ ਲੈ ਸਕਦੇ ਆ। ਐਤਵਾਰ ਐਤਵਾਰ ਮੈਂ ਇੱਥੇ ਵੀ ਆਉਂਦਾ ਤੇ ਕੋਈ ਕੰਸਲਟੇਸ਼ਨ ਚਾਰਜੇਸ ਨਹੀਂ, ਕੋਈ ਓਪੀਡੀ ਫੀਸ ਨਹੀਂ। ਤੁਸੀਂ ਆਓ, ਦਿਖਾ, ਆਪਣੀ ਬਿਮਾਰੀ ਦੱਸੋ, ਦਵਾਈ ਲਿਖਾਓ, ਸਸਤੀ ਦਵਾਈ ਲਓ ਤੇ ਸਸਤੀ।
ਨਹੀਂ, ਬਹੁਤ ਘੱਟ ਰੇਟ ਤੇ ਮਿਲ ਰਹੀ ਹੈ।
ਬਹੁਤ ਜ਼ਿਆਦਾ ਜੀ, ਜਿਵੇਂ ਮੈਡੀਕਲ ਸਟੋਰ ਤੋਂ ਕੋਈ ਵੀ ਪੱਤਾ ਲੈਂਦੇ ਤੇ ਕੋਈ ਅੱਸੀ ਦਾ, ਕੋਈ ਸੌ ਦਾ, ਕੋਈ ਇੱਕ ਸੌ ਵੀਹ ਦਾ, ਉਰੇ ਕੋਈ ਵੀਹ ਰੁਪਏ ਦਾ, ਕੋਈ ਤੀਹ ਰੁਪਏ ਦਾ ਵਾ। ਬਹੁਤ ਜ਼ਿਆਦਾ ਬੱਚਤ ਆ ਅਤੇ ਕੋਈ।
ਅੱਛਾ, ਕਾਫੀ ਫਰਕ ਹੈ। ਡਾਕਟਰ ਸਿੱਧੀ ਤੇ ਉਹ ਸਾਰੇ ਦਵਾਈਆਂ ਤੁਹਾਨੂੰ ਉਪਲਬਧ ਹੁੰਦੀਆਂ ਹੈ?
ਹਾਂਜੀ। ਸਾਡੇ ਕੋਲ ਸਾਰੀਆਂ ਦਵਾਈਆਂ ਉਪਲਬਧ ਹੁੰਦੀਆਂ, ਪਰ ਫਰਕ ਇੰਨਾ ਹੈ ਕਿ ਡਾਕਟਰ ਕੀ ਡਾਕਟਰ ਜ਼ਿਆਦਾਤਰ ਬ੍ਰਾਂਡ ਨੇਮ ਲਿਖਦੇ ਆ। ਸਾਡੇ ਕੋਲ ਬ੍ਰਾਂਡ ਨੇਮ ਨਹੀਂ ਹੁੰਦੇ, ਸਾਡੇ ਕੋਲ ਸਾਲਟ ਨੇਮ ਹੁੰਦੇ ਆ।
ਜੀ, ਸਟੋਰ ਦੇ ਉੱਪਰ ਹੁੰਦੀਆਂ ਹੈ ਤੇ ਜਲਦੀ ਤੋਂ ਜਲਦੀ ਤੁਸੀਂ ਇਸ ਜਗ੍ਹਾ ਤੇ ਆ ਸਕਦੇ ਹੈ।
ਅਹ ਇਸ ਤੋਂ ਇਲਾਵਾ ਇੱਕ ਚੀਜ਼ ਹੋਰ ਮੈਂ ਦੱਸਣਾ ਚਾਹਾਂਗਾ ਕਿ ਜੇ ਕਿਸੇ ਪੇਸ਼ੈਂਟ ਨੂੰ ਕਿ ਜਿੰਨੀਆਂ ਕਿ ਸਾਡੇ ਕੋਲ ਪੋਸੀਬਲ ਹੋ ਸਕੇ ਅਸੀਂ ਫ੍ਰੀ ਦਵਾਈਆਂ ਦੇ ਰਹੇ ਹਾਂ ਤੇ ਆਉਣ ਵਾਲੇ ਟਾਈਮ 'ਚ ਵੀ ਦਿੰਦੇ ਰਹਾਂਗੇ ਤੇ ਅਹ, ਜਿੰਨਾ ਕੁ ਲੋਕਾਂ ਨੂੰ ਅਸੀਂ ਫਾਇਦਾ ਦੇ ਸਕਦੇ ਹਾਂ ਉਹ ਦੇ ਰਹੇ ਹਾਂ ਤੇ ਅਸੀਂ ਕੋਸ਼ਿਸ਼ ਕਰਾਂਗੇ ਮਿਲਦਾ ਰਹੇ।
ਹਾਂਜੀ ਪਿਆਰੇ ਦਰਸ਼ਕੋ, ਇਸ ਵਕਤ ਅਸੀਂ ਸ੍ਰੀ ਚਮਕੌਰ ਸਾਹਿਬ ਦੀ ਧਰਤੀ ਤੇ ਮੌਜੂਦ ਹਾਂ। ਸਾਨੂੰ ਪਤਾ ਲੱਗਿਆ ਸੀਗਾ ਕਿ ਸ੍ਰੀ ਚਮਕੌਰ ਸਾਹਿਬ ਵਿਖੇ ਜਨ ਔਸ਼ਧੀ ਕੇਂਦਰ, ਜਿਹੜਾ ਕਿ ਪ੍ਰਧਾਨ ਮੰਤਰੀ ਸਾਡੇ ਨਰਿੰਦਰ ਮੋਦੀ ਜੀ ਵੱਲੋਂ ਇੱਕ ਉਹਨਾਂ ਲੋਕਾਂ ਵਾਸਤੇ ਸਸਤੀਆਂ ਦਵਾਈਆਂ ਦਾ ਸਟੋਰ ਉਪਲਬਧ ਕਰਾਏ ਗਏ ਨੇ। ਤੇ ਮੈਂ ਦੇਖ ਸਕਦਾ ਕਿ ਅੱਜ ਦੇ ਸਮੇਂ ਦੇ ਵਿੱਚ ਜਦੋਂ ਅਸੀਂ ਕਿਸੇ ਵੀ ਡਾਕਟਰ ਪਾਸ ਜਾਂਦੇ ਹਾਂ ਤਾਂ ਦਵਾਈ ਜਦੋਂ ਪਰਚੀ ਤੇ ਲਿਖੀ ਜਾਂਦੀ ਹੈ ਤਾਂ ਉਹ ਇੰਨੀ ਕੋਸਟਲੀ ਹੁੰਦੀ ਹੈ ਕਿ ਗਰੀਬ ਲੋਕਾਂ ਨੂੰ ਲੈਣੀ ਬੜੀ ਮੁਸ਼ਕਲ ਹੋ ਜਾਂਦੀ। ਪਰ ਲੇਕਿਨ ਸਾਡੇ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਭਾਈ ਮੋਦੀ ਵੱਲੋਂ ਇੱਕ ਜਨ ਔਸ਼ਧੀ ਕੇਂਦਰ ਜਿਹੜੇ ਹੈ ਜਗ੍ਹਾ ਜਗ੍ਹਾ ਖੋਲ੍ਹੇ ਜਾ ਰਹੇ ਨੇ ਤੇ ਹੁਣ ਇਹ ਜਿਹੜਾ ਜਨ ਔਸ਼ਧੀ ਕੇਂਦਰ ਸ੍ਰੀ ਚਮਕੌਰ ਸਾਹਿਬ ਵਿਖੇ ਗੁਰਦੁਆਰਾ ਸਾਹਿਬ ਦੇ ਬਿਲਕੁਲ ਸਾਹਮਣੇ ਰੋਡ, ਸਾਹਮਣੇ ਵਾਲੀ ਰੋਡ ਦੇ ਉੱਤੇ ਖੋਲ੍ਹਿਆ ਗਿਆ ਹੈ। ਤੇ ਜਿਹੜੇ ਵੀ ਸਾਡੇ ਵੀਰ ਭਰਾ ਸਾਡੇ ਇਸ ਵੀਡੀਓ ਨੂੰ ਦੇਖ ਰਹੇ ਆ, ਉਹ ਤੁਸੀਂ ਜੇ ਕਿਸੇ ਵੀ ਤਰ੍ਹਾਂ ਦੀ ਦਵਾਈ ਦੀ ਪਰਚੀ ਦੇ ਉੱਤੇ ਲਿਖੀ ਹੋਈ ਹੈ ਤੇ ਰੋਪੜ ਤੋਂ ਸਾਡੇ ਜਿਹੜੇ ਡਾਕਟਰ ਇਸ ਜਗ੍ਹਾ ਦੇ ਉੱਤੇ ਰੋਪੜ ਤੋਂ ਸਾਡੇ ਡਾਕਟਰ ਮਨੀਸ਼ ਤਲਵਾਰ ਜੀ, ਜਿਨ੍ਹਾਂ ਦਾ ਪਹਿਲਾਂ ਇਹ ਉਪਰਾਲਾ ਜਿਹੜਾ ਰੋਪੜ ਸ਼ਹਿਰ ਦੇ ਵਿੱਚ ਕੀਤਾ ਸੀ, ਹਸਪਤਾਲ ਦੇ ਸਾਹਮਣੇ ਵੀ ਇਹਨਾਂ ਦਾ ਸਟੋਰ ਚੱਲ ਰਿਹਾ, ਜਿੱਥੇ ਹਰ ਵੇਲੇ ਲੋਕ ਇਹਨਾਂ ਦੇ ਸਟੋਰ ਤੋਂ ਫਾਇਦਾ ਲੈ ਰਹੇ ਨੇ, ਦਵਾਈਆਂ ਲੈ ਰਹੇ ਨੇ, ਕਿਉਂਕਿ ਬਹੁਤ ਹੀ ਘੱਟ ਖਰਚੇ ਦੇ ਵਿੱਚ ਦਵਾਈਆਂ। ਹੁਣ ਪਤਾ ਕਰਦੇ ਆ ਕਿ ਦਵਾਈਆਂ ਕਿੰਨੇ ਕਿੰਨੇ ਖਰਚੇ ਦੇ ਵਿੱਚ, ਕਿਹੜੀ ਕਿਹੜੀ ਦਵਾਈ ਦਾ ਕਿਆ ਕਿਆ ਰੇਟ ਹੈ, ਆਪਾਂ ਗੱਲ ਕਰਦੇ ਆ। ਆ ਜਾਓ ਡਾਕ- ਦੁਕਾਨ ਦੇ ਅੰਦਰ ਤਾਂ ਮਨੀਸ਼, ਡਾਕਟਰ ਮਨੀਸ਼ ਤਲਵਾਰ ਜੀ, ਨਮਸਕਾਰ ਜੀ, ਵਧਾਈਆਂ ਤੁਹਾਨੂੰ ਬਹੁਤ ਬਹੁਤ।
ਨਮਸਕਾਰ ਜੀ, thank you.
ਤੁਸੀਂ ਹਰ ਵੇਲੇ ਆਮ ਲੋਕਾਂ ਵਾਸਤੇ ਸੋਚਦੇ ਰਹਿੰਦੇ ਆ ਤੇ ਅੱਜ ਦੋ ਮਾਰਚ ਦਾ ਦਿਹਾੜਾ ਹੈ ਤੇ ਤੁਹਾਡੇ ਵੱਲੋਂ ਵੀ ਫ੍ਰੀ ਕੈਂਪ ਲਗਾਇਆ ਹੋਇਆ ਕੋਈ?
ਨਮਸਕਾਰ ਜੀ। ਸਰ, ਗੱਲ ਇਸ ਤਰ੍ਹਾਂ ਹੈ ਵੀ ਪਹਿਲਾਂ ਤਾਂ ਸ- ਅਸੀਂ ਅ, ਜਨ ਔਸ਼ਧੀ ਦਿਵਸ ਇੱਕ ਦਾ ਵੀਕ ਹੁੰਦਾ, ਜਿਹੜਾ ਹਰ ਸਾਲ ਇੱਕ ਮਾਰਚ ਤੋਂ ਸੱਤ ਮਾਰਚ ਤੱਕ ਮਨਾਇਆ ਜਾਂਦਾ, ਤੇ ਅੱਜ ਜਨ ਔਸ਼ਧੀ ਵੀਕ ਦਾ ਦੂਸਰਾ ਦਿਨ ਹੈ, ਜਿਹਦੇ ਚ ਫ੍ਰੀ ਮੈਡੀਕਲ ਚੈੱਕਅਪ ਕੈਂਪ ਰੱਖਿਆ ਜਾਂਦਾ।
ਅੱਛਾ ਜੀ।
ਤੇ ਬੀਇੰਗ ਅ ਡਾਕਟਰ ਮੈਂ ਫ੍ਰੀ ਚੈੱਕਅਪ ਕੈਂਪ ਕਰ ਰਿਹਾ ਅੱਜ, ਤੇ ਮਰੀਜ਼ਾਂ ਨੂੰ ਅਸੀਂ ਫ੍ਰੀ ਚੈੱਕਅਪ ਕਰਕੇ ਅ, ਲੋੜਵੰਦ ਦੀਆਂ ਦਵਾਈਆਂ ਫ੍ਰੀ ਵੰਡ ਰਹੇ ਹਾਂ।
ਜੀ। ਅੱਛਾ, ਕਿਸੇ ਤਰ੍ਹਾਂ ਦੀ ਕੋਈ ਵੀ ਪੈਸਾ ਨਹੀਂ, ਦਵਾਈ ਦਾ ਨਹੀਂ ਪੈਸਾ ਲੈਣਾ, ਨਾ ਕਿਸੇ ਤੋਂ ਚੈਕਿੰਗ ਦਾ ਪੈਸਾ ਲੈਣਾ?
ਹਾਂਜੀ, ਡਿਊਰਿੰਗ ਦੀ ਕੈਂਪ ਡੇ, ਅੱਜ ਦਾ ਦਿਨ ਅਸੀਂ ਫ੍ਰੀ ਚੈੱਕਅਪ ਤੇ ਫ੍ਰੀ ਦਵਾਈ ਦੇ ਰਹੇ ਹਾਂ। ਅਦਰਵਾਈਜ਼ ਚੈੱਕਅਪ ਅਸੀਂ ਹਮੇਸ਼ਾ ਫ੍ਰੀ ਰੱਖਿਆ ਹੋਇਆ ਹੈ ਤੇ ਕ- ਦਵਾਈਆਂ ਜੋ ਹੈ ਸਰਕਾਰ ਉਹ ਦੇ ਰਹੀ ਹੈ, ਜੋ ਮਿਨੀਮਮ ਰੇਟ ਤੇ ਹੈ, ਤੇ ਜਿਹਦਾ ਲੋਕਾਂ ਨੂੰ ਬਾਜ਼ਾਰ ਨਾਲੋਂ ਬਹੁਤ ਜ਼ਿਆਦਾ ਫਾਇਦਾ ਹੋ ਰਿਹਾ ਹੈ। ਜਿਸ ਤਰ੍ਹਾਂ ਤੁਸੀਂ ਸੁਣਿਆ ਹੋਊਗਾ ਵੀ ਕੋਈ ਹੋਰ ਚੀਜ਼ ਅਸੀਂ ਹੋਲਸੇਲ 'ਚ ਖਰੀਦਦੇ ਹਾਂ ਜਾਂ ਕੋਈ ਚੀਜ਼ ਰਿਟੇਲ 'ਚ ਵੇਚਦੇ ਹਾਂ, ਇੱਕ ਵਪਾਰੀ ਆਪਣਾ ਸਮਾਨ ਲਿਆ ਕੇ ਹੋਲਸੇਲ ਤੋਂ ਚ ਖਰੀਦ ਕੇ ਲਿਆ ਕੇ ਤੁਹਾਨੂੰ ਰਿਟੇਲ 'ਚ ਦਿੰਦਾ ਹੈ, ਤਾਂ ਉਹ ਆਪਣੇ ਮਾਰਜਨ ਵਿੱਚ ਰੱਖਦਾ। ਇਸ ਤਰ੍ਹਾਂ ਹੀ ਇਹ ਦਵਾਈਆਂ ਜਿਹੜੀਆਂ ਸਰਕਾਰ ਵੱਲੋਂ ਸਾਨੂੰ ਸਿੱਧੀਆਂ ਦਿੱਤੀਆਂ ਜਾਂਦੀਆਂ ਹਨ, ਸਰਕਾਰ ਦੇ ਵੇਅਰ ਹਾਊਸ 'ਚ ਆਉਂਦੀਆਂ ਹਨ, ਇਸ ਕਰਕੇ ਸਿੱਧੀਆਂ ਹੋਲਸੇਲ ਰੇਟ ਤੇ ਸਿੱਧੀਆਂ ਸਾਡੇ ਕੋਲ ਆਉਂਦੀਆਂ। ਅਸੀਂ ਹੋਲਸੇਲ ਰੇਟ ਤੇ ਹੀ, ਸਰਕਾਰ ਨੇ ਇੱਕ ਫਿਕਸ ਕੀਮਤ ਤੈਅ ਕੀ ਕਰਤੀ ਹੈ ਵੀ ਇਹਦੇ ਤੇ ਇਹੀ ਰੇਟ ਲੱਗੇਗਾ, ਨਾ ਇਸ ਤੋਂ ਘੱਟ ਨਾ ਜ਼ਿਆਦਾ। ਜ- ਅਹ ਜਿਹੜੀਆਂ ਦਵਾਈਆਂ ਮੈਂ ਤੁਹਾਨੂੰ ਜਿਸ ਤਰ੍ਹਾਂ ਦੱਸਿਆ ਹੋਲਸੇਲ ਰੇਟ ਤੇ ਸਰਕਾਰ ਵੱਲੋਂ ਸਿੱਧੀਆਂ ਪ੍ਰੋਵਾਈਡ ਕੀਤੀਆਂ ਜਾਂਦੀਆਂ, ਉਹੀ ਹੋਲਸੇਲ ਰੇਟ ਪੇਸ਼ੈਂਟ ਦਾ ਹੁੰਦਾ ਤੇ ਉਹ ਡਾਇਰੈਕਟ ਐਮ ਆਰ ਪੀ ਦੇ ਉੱਪਰ ਹੀ ਸੇਲ ਹੁੰਦੀਆਂ। ਐਮ ਆਰ ਪੀ ਗਵਰਨਮੈਂਟ ਨੇ ਪਿੱਛੋਂ ਹੀ ਬਹੁਤ ਘੱਟ ਕਰਤੀ ਹੈ ਤਾਂ ਕਿ ਕੋਈ ਵੀ ਲੁੱਟ ਖਸੁੱਟ ਨਾ ਹੋ ਸਕੇ ਤੇ ਨਾ ਕੋਈ ਐਮ ਆਰ ਪੀ ਤੋਂ ਜ਼ਿਆਦਾ ਚਾਰਜ ਕਰ ਸਕਦਾ।
ਜੀ ਜੀ।
ਇਸ ਕਰਕੇ ਹੁਣ ਜਿਸ ਤਰ੍ਹਾਂ ਮੰਨ ਲਓ ਕੋਈ ਬੀਪੀ ਦੀ ਗੋਲੀ ਐ, ਐਮਲੋਪ੍ਰੈਸ ਅੱਸੀ, ਬਾਜ਼ਾਰ ਤੇ ਬਾਜ਼ਾਰ 'ਚ ਪੱਤਾ ਤੁਹਾਨੂੰ ਅੱਸੀ ਰੁਪਏ ਦਾ ਤਕਰੀਬਨ ਮਿਲੇਗਾ, ਜਿਹੜਾ ਸਾਡੇ ਕੋਲ ਸਿਰਫ ਸੱਤ ਰੁਪਏ 'ਚ ਹੈ।
ਜੀ।
ਹੁਣ ਜਿੰਨਾ ਉਹ ਮਾਰਜਨ ਹੈ ਅੱਸੀ ਰੁਪਏ ਔਰ ਸੱਤ ਰੁਪਏ ਦੇ ਵਿੱਚ, ਇਹ ਨਹੀਂ ਹੈ ਕਿ ਇਹ ਪੱਤਾ ਸਾਨੂੰ ਸੱਤ ਰੁਪਏ ਦਾ ਆਇਆ ਜਾਂ ਅਹ, ਗੌ- ਅਹ, ਦੂਸਰੇ ਦੁਕਾਨਦਾਰ ਨੂੰ ਮਹਿੰਗਾ ਆਇਆ। ਤਕਰੀਬਨ ਰੇਟ ਤਕਰੀਬਨ ਸੇਮ ਹੀ ਹੁੰਦੇ ਹਨ, ਪਰ ਉਹ ਆਪਣੇ ਮਾਰਜਨ ਵਿੱਚ ਪਲੱਸ ਕਰਕੇ ਅਹ, ਤੁਹਾਨੂੰ ਕੁਝ ਪਰਸੈਂਟ ਛੱਡ ਕੇ ਤੁਹਾਨੂੰ ਫਿਰ ਸੇਲ ਕਰਦੇ ਨੇ। ਪਰ ਇੱਧਰ ਸਰਕਾਰ ਸਿੱਧੇ ਹੀ ਸੇਲ ਕਰਦੀ ਹੈ।
ਜੀ।
ਸਰਕਾਰ ਸਿੱਧੇ ਹੀ ਤੁਹਾਨੂੰ ਬਣਾ ਕੇ ਦਿੰਦੀ ਹੈ, ਅਸੀਂ ਡਾਇਰੈਕਟ ਭੇਜਦੀ ਹੈ ਤੇ ਅਸੀਂ ਡਾਇਰੈਕਟ ਹੀ ਪੇਸ਼ੈਂਟ ਨੂੰ ਉਸੇ ਐਮ ਆਰ ਪੀ ਤੇ ਦੇ ਦਿੰਦੇ ਹਾਂ।
ਅੱਛਾ, ਹੋਰ ਦਿਖਾਓ ਜਰਾ ਕਿਹੜੇ ਕਿਹੜੇ ਪੱਤੇ ਆ ਜਿਹੜੇ ਅਕਸਰ ਵਰਤੇ ਜਾਂਦੇ ਆ।
ਹੁਣ ਕੋਈ ਜਿੱਦਾਂ ਫੈਬੂਸਟੈਟ ਹੈ, ਅਹ ਇਹ ਯੂਰਿਕ ਐਸਿਡ ਦੀ ਗੋਲੀ ਹੈ।
ਜੀ।
ਇਹ ਬਾਜ਼ਾਰ 'ਚ ਤੁਹਾਨੂੰ ਪਤਾ ਕੋਈ ਅੱਸੀ ਤੋਂ ਸੌ ਰੁਪਏ ਦੀ ਰੇਂਜ 'ਚ ਮਿਲੇਗਾ, ਸਾਡੇ ਕੋਲ ਵੀਹ ਰੁਪਏ 'ਚ ਮਿਲ ਰਿਹਾ ਹੈ।
ਅੱਛਾ ਜੀ।
ਬਜਾਜ ਫੈਬੋਸਟੈਟ ਇਹ ਸੇਮ ਬ੍ਰਾਂਡ ਨੇਮ ਤੇ ਆਏਗੀ, ਸੌ ਰੁਪਏ ਦਾ ਪੱਤਾ ਆਏਗਾ, ਇਹ ਸਾਡੇ ਕੋਲ ਵੀਹ ਰੁਪਏ 'ਚ ਮਿਲ ਰਿਹਾ। ਕੋਈ ਵੀ ਹੋਰ ਸ਼ੂਗਰ ਦੀਆਂ ਗੋਲੀਆਂ, ਜਿਸ ਤਰ੍ਹਾਂ ਇੱਕ ਤੇ ਆਈ ਗਲਿਮੀਪਰਾਈਡ ਤੇ ਮੈਟਫੋਰਮਿਨ ਇੱਕ ਤੇ ਹਜ਼ਾਰ ਜਾਂ ਮੈਟਫੋਰਮਿਨ ਪੰਜ ਸੌ, ਉਹ ਪੰਜ ਪੰਜ ਛੇ ਛੇ ਰੁਪਏ ਦੇ ਪੱਤੇ ਆ, ਦਸ ਰੁਪਏ ਦਾ ਕੋਈ ਪੱਤਾ। ਇਸ ਤਰ੍ਹਾਂ ਇਹ ਬਾਜ਼ਾਰ ਨਾਲੋਂ ਪੰਜ ਪੰਜ ਗੁਣਾ ਰੇਟ ਤੇ ਫਰਕ ਹੈ।
ਜੀ।
ਕੁਝ ਬਹੁਤ ਸਾਰੀਆਂ ਆਈਟਮਾਂ ਇਸ ਤਰ੍ਹਾਂ ਦੀਆਂ ਵੀ ਨੇ ਜਿਹੜੀ ਸਰਕਾਰ ਫ੍ਰੀ ਵੀ ਪ੍ਰੋਵਾਈਡ ਕਰ ਰਹੀ ਹੈ, ਜਿੱਦਾਂ ਲੇਡੀਜ਼ ਲਈ ਸੈਨੇਟਰੀ ਪੈਡ ਹੈ, ਉਹ ਬਹੁਤ ਸਾਰੀ ਸਕੀਮ ਆਉਂਦੀ ਹੈ ਬਜਾਜ ਤੁਸੀਂ ਸੋਫੀ ਜਾਂ ਕੋਈ ਹੋਰ ਪ- ਲੈ ਲੈਂਦੇ ਹੋ, ਤਾਂ ਸਾਡੇ ਕੋਲ ਸਰਕਾਰ ਫ੍ਰੀ ਦੇ ਰਹੀ ਹੈ ਸਕੂਲਾਂ 'ਚ ਵੰਡਣ ਵਾਸਤੇ ਜਾਂ ਲੇਡੀਜ਼ ਵੰਡਣ ਵਾਸਤੇ ਫ੍ਰੀ ਪੈਡ ਆ ਰਹੇ ਆ, ਨੋਮੀਨਲ ਰੇਟ ਤੇ ਵੀ ਆ ਰਹੇ ਆ ਜੀ। ਕੁਝ ਕੈਂਪ ਦੇ ਦੌਰਾਨ ਫ੍ਰੀ ਆ ਜਾਂਦੇ ਨੇ, ਕੁਝ ਜਿਸ ਤਰ੍ਹਾਂ ਦਸ ਰੁਪਏ ਦਸ ਪੀਸ, ਇੱਕ ਪੈਕਟ ਦਸ ਰੁਪਏ ਦਾ, ਉਹ 'ਚ ਦਸ ਦਸ ਪੀਸ ਹੁੰਦੇ ਆ। ਉਹ ਅਹ, ਇੱਕ ਪੈਕਟ ਦਸ ਰੁਪਏ ਦਾ ਪੈਂਦਾ। ਉਹ ਜੇ- ਮਤਲਬ ਕਿੰਨਾ ਸਸਤਾ ਰੇਟ ਤੇ ਬਾਜ਼ਾਰ ਨਾਲੋਂ ਤੁਹਾਨੂੰ ਮਿਲ-
ਪਰਚੀ ਜਦੋਂ ਲਿਖ ਕੇ ਆਉਂਦੇ ਡਾਕਟਰ ਸਿੱਧੀ, ਤਾਂ ਉਹ ਸਾਰੇ ਦਵਾਈਆਂ ਤੁਹਾਨੂੰ ਉਪਲਬਧ ਹੁੰਦੀਆਂ ਹੈ?
ਹਾਂਜੀ, ਸਾਡੇ ਕੋਲ ਸਾਰੀਆਂ ਦਵਾਈਆਂ ਉਪਲਬਧ ਹੁੰਦੀਆਂ, ਪਰ ਫਰਕ ਇੰਨਾ ਹੈ ਕਿ ਡਾਕਟਰ ਕੀ ਡਾਕਟਰ ਜ਼ਿਆਦਾਤਰ ਬ੍ਰਾਂਡ ਨੇਮ ਲਿਖਦੇ ਆ, ਸਾਡੇ ਕੋਲ ਬ੍ਰਾਂਡ ਨੇਮ ਨਹੀਂ ਹੁੰਦੇ, ਸਾਡੇ ਕੋਲ ਸਾਲਟ ਨੇਮ ਹੁੰਦੇ ਆ।
ਹੂੰ। ਜੀ, ਤੁਸੀਂ ਆਪੋਜ਼ਿਟ ਉਹਨਾਂ ਦਾ ਜਿਹੜਾ ਕਰ ਦਿੰਦੇ ਵੀ।
ਅਸੀਂ ਹਾਂ, ਮੰਨ ਲਓ ਸਾਨੂੰ ਕੋਈ ਸਾਲਟ ਨੇਮ ਨਹੀਂ ਪਤਾ ਲੱਗਿਆ ਵੀ ਇਹ ਬ੍ਰਾਂਡ ਨੇਮ ਨਵਾਂ ਆਇਆ ਬਾਜ਼ਾਰ 'ਚ, ਡਾਕਟਰ ਨੇ ਉਹ ਲਿਖਤਾ, ਸਾਨੂੰ ਪਤਾ ਨਹੀਂ ਲੱਗਿਆ, ਅਸੀਂ ਗੂਗਲ ਤੇ ਸਰਚ ਕਰਕੇ ਦੇਖ ਲੈਂਦੇ ਵੀ ਇਹ 'ਚ ਇਹ ਸਾਲਟ ਪਿਆ ਹੋਇਆ, ਅਸੀਂ ਉਹੀ ਸੇਮ ਸਾਲਟ ਪੇਸ਼ੈਂਟ ਨੂੰ ਦੇ ਦਿੰਦੇ ਹਾਂ।
ਹੂੰ। ਹੂੰ।
ਉਹਦੇ ਨਾਲ ਕੀ ਹੁੰਦਾ, ਹੁਣ ਜੇ ਫੈਬੁਕਸ ਇਹ ਕੋਈ ਵੀ ਤੁਸੀਂ ਆਹ ਲੈ ਲਓ, ਇਹਦੇ ਬਾਜ਼ਾਰ 'ਤੇ ਸਿੱਧਾ ਲਿਖਿਆ ਹੋਊਗਾ ਐਮਲੋਪ੍ਰੈਸ ਅੱਸੀ, ਉਹ ਕਹੂਗਾ ਜੀ ਇਹ ਕੀ ਐਮਲੋਡਿਪੀਨ ਐਟੀਨੋਲੋਲ, ਇਹ ਸਾਲਟ ਹੈ, ਇਹਦੇ ਉੱਪਰ ਇੱਕ ਬ੍ਰਾਂਡ ਨੇਮ ਚਿਪਕਾਤਾ ਗਿਆ, ਉਹਦਾ ਰੇਟ ਅੱਸੀ ਰੁਪਏ ਕਰਤਾ ਗਿਆ, ਸੱਤ ਰੁਪਏ ਦਾ ਰਹਿ ਗਿਆ।
ਹੂੰ। ਹੂੰ। ਸਹੀ ਗੱਲ ਹੈ, ਸਹੀ ਗੱਲ।
ਇੱਥੋਂ ਬ੍ਰਾਂਡ ਨੇਮ ਚੱਕਣਾ, ਸਾਲਟ ਨੇਮ ਸੇਮ ਰਹੇਗਾ, ਦਵਾਈ ਸੇਮ ਰਹੇਗੀ, ਡੋਜ਼ ਸੇਮ ਰਹੇਗੀ, ਇਹਦਾ ਕੀਮਤ ਦਸ ਗੁਣਾ, ਪੰਜ ਗੁਣਾ, ਵੀਹ ਗੁਣਾ ਘੱਟ ਜਾਏਗੀ।
ਹੂੰ। ਘੱਟ ਜਾਏਗੀ।
ਸਿਰਫ ਬ੍ਰਾਂਡ ਨੇਮ ਚੱਕਣਾ। ਹੁਣ ਡਾਕਟਰ ਨਵੀਂ ਨਵੀਂ ਕੰਪਨੀ ਇੰਟਰੋਡਿਊਸ ਹੁੰਦੀਆਂ, ਐਮ ਆਰ ਆਉਂਦੇ ਆ, ਡਾਕਟਰ ਨੂੰ ਇੰਟਰੋਡਿਊਸ ਕਰਾਉਂਦੇ ਆ ਵੀ ਆਹ ਕੰਪਨੀ ਦਾ ਅਮ, ਅਸੀਂ ਪ੍ਰੋਡਕਟ ਕੱਢਿਆ, ਆਹ ਕੰਪਨੀ ਦਾ ਪ੍ਰੋਡਕਟ ਕੱਢਿਆ।
ਹੂੰ। ਹੂੰ।
ਪਰ ਡਾਕਟਰ ਜਿਹੜਾ ਮਰਜ਼ੀ ਕੰਪਨੀ ਦਾ ਪ੍ਰੋਡਕਟ ਕੱਢ ਦੇ, ਐਮ ਆਰ ਕੱਢ ਦੇਣ, ਲਿਖਣ ਲਿਖਵਾ ਦੇਣ, ਪਰ ਉਹ ਜਦੋਂ ਲਿਖਣਗੇ ਪਰਚੀ ਦੇ ਉੱਤੇ ਤਾਂ ਗੂਗਲ ਕਰਕੇ ਉਹ ਸਾਲਟ ਚੈੱਕ ਕਰਕੇ ਉਹੀ ਦਵਾਈ ਪੇਸ਼ੈਂਟ ਨੂੰ ਦੇ ਦਾਂਗੇ ਸਸਤੇ ਰੇਟ ਤੇ।
ਇਹਦੇ 'ਚ ਲਿਖਿਆ ਹੋਇਆ ਵੀ ਹੋ ਗਿਆ ਭਾਰਤੀ ਜਨ ਔਸ਼ਧੀ।
ਹਾਂਜੀ, ਜੇ ਗਵਰਨਮੈਂਟ ਦਾ ਇੱਕ ਸਾਈਨ ਮਾਰਕ ਹੈ, ਹਰ ਇੱਕ ਜਿਹੜੀ ਜਨ ਔਸ਼ਧੀ ਦਵਾਈ ਹੁੰਦੀ ਹੈ ਇਹਦੇ ਉੱਪਰ ਇਹ ਨਿਸ਼ਾਨ ਸਟੈਂਪ ਲੱਗੀ ਹੁੰਦੀ ਹੈ ਵੀ ਇਹ ਜਨ ਔਸ਼ਧੀ ਦੀ।
ਦਵਾਈ ਦੇ। ਠੀਕ ਹੈ, ਠੀਕ ਹੈ, ਬਿਲਕੁਲ। ਅਹ ਮੈਂ ਦੇਖ ਪਾ ਰਿਹਾ ਕਿ ਅਹ, ਕਾਫੀ ਲੋਕ ਅੱਜ ਇੱਥੇ ਪਹੁੰਚੇ ਆ। ਬਾਈ ਜੀ, ਤੁਸੀਂ ਵੀ ਕਿਹੜੀ ਜਗ੍ਹਾ ਤੋਂ ਆਏ ਹੋ?
ਇੱਥੇ ਚਮਕੌਰ ਸਾਹਿਬ ਤੋਂ ਹੀ ਆਏ ਹਾਂ ਜੀ ਅਸੀਂ।
ਚਮਕੌਰ ਸਾਹਿਬ ਤੋਂ ਹੀ। ਤੇ ਅੱਜ ਤੁਹਾਡੇ ਸ਼ਹਿਰ ਦੇ ਵਿੱਚ ਇਸ ਦੁਕਾਨ ਜਿਵੇਂ ਮੈਡੀਕਲ ਸਟੋਰ ਜਿਹੜਾ ਸਸਤੇ ਦਵਾਈਆਂ ਮਿਲ ਰਹੀਆਂ।
ਹਾਂਜੀ ਹਾਂਜੀ, ਬਹੁਤ ਵਧੀਆ ਗੱਲ ਹੈ ਜੀ, ਜੋ ਗਰੀਬ ਬੰਦਾ ਇਹਨੂੰ ਮਤਲਬ ਲੈ ਸਕਦਾ ਹੈਗਾ, ਕਿਉਂਕਿ ਡਾਕਟਰ ਜੋ ਹਸਪੀਟਲ ਦੇ ਨੇ ਜਾਂ ਪ੍ਰਾਈਵੇਟ ਡਾਕਟਰ ਨੇ, ਹਮ, ਜਿਹੜਾ ਪੂਅਰ ਪੇਸ਼ੈਂਟ ਆ ਉਹ ਉਹਦੀ ਮਤਲਬ ਉਸ ਦੀ ਕੀਮਤ ਤੱਕ ਕਈ ਵਾਰੀ ਨਹੀਂ ਪਹੁੰਚ ਸਕਦਾ।
ਜੀ।
ਅੱਜ ਕੱਲ੍ਹ ਕਰਦੇ ਖਰਚੇ ਪਰਚੇ ਚਲਾਉਣੇ ਬਹੁਤ ਔਖੇ ਨੇ।
ਅੱਜ ਕੱਲ੍ਹ ਵੈਸੇ ਅਸੀਂ ਦੇਖਦੇ ਹਾਂ ਹਰ ਘਰ ਦੇ ਵਿੱਚ ਬਿਮਾਰੀ ਕਾਰਨ ਦਵਾਈ ਲੱਗੀ ਹੁੰਦੀ, ਪੱਕੀ ਉਹ ਦਵਾਈ।
ਮਰੀਜ਼ਾਂ ਦੇ?
ਹਾਂਜੀ, ਪੱਕੀ ਜੋ ਲੱਗੀ ਹੁੰਦੀ ਆ ਉਹ ਇਹ- ਇੱਥੇ ਜੋ ਇਹ ਡਰੱਗ ਸਟੋਰ ਚੱਲੇ ਹੋਏ ਨੇ, ਮੋਦੀ ਸਾਹਿਬ ਨੇ ਚਲਾਏ ਨੇ ਜੋ, ਇਹ ਵਧੀਆ, ਉਹ ਗਰੀਬ ਬੰਦਾ ਇੱਥੋਂ ਮਤਲਬ ਲੈ ਸਕਦਾ ਰੈਗੂਲਰ, ਕਿਉਂਕਿ ਦਵਾਈਆਂ ਮਹਿੰਗੀਆਂ ਇੰਨੀਆਂ ਹੋ ਚੁੱਕੀਆਂ ਨੇ ਕਿ ਦੂਸਰੇ ਜੋ ਸਟੋਰ ਨੇ ਉਹਨਾਂ ਤੋਂ ਨਹੀਂ ਮਤਲਬ ਕਰ ਸਕਦਾ।
ਹੂੰ ਜੀ ਨਹੀਂ, ਬਹੁਤ ਬਹੁਤ ਧੰਨਵਾਦ ਤੁਹਾਡਾ। ਥੋੜਾ ਜਿਹਾ, ਹਾਂਜੀ ਬਾਈ ਜੀ, ਕੀ ਨਾਮ ਤੁਹਾਡਾ?
ਪ੍ਰਦੀਪ ਸਿੰਘ।
ਤੇ ਅੱਜ ਮੈਡੀਕਲ ਸਟੋਰ ਹੈ ਜਿੱਥੇ ਬਹੁਤ ਸਸਤੀਆਂ ਦਵਾਈਆਂ ਮਿਲਦੀਆਂ, ਤੁਸੀਂ ਵੀ ਲੈਂਦੇ ਹੋ?
ਹਾਂਜੀ, ਰੈਗੂਲਰ ਯੂਜ਼ ਕਰਦੇ ਹਾਂ ਜੀ ਉਹਦੇ ਤੋਂ।
ਜੀ ਜੀ। ਇਹਦੇ ਜ਼ਿਆਦਾਤਰ ਮੈਂ ਕਹਿੰਦਾ ਗੈਸ ਦੇ ਕੈਪਸੂਲ ਜਾਂ ਹੋਰ ਕਈ ਤਰ੍ਹਾਂ ਦੀਆਂ ਜਿਹੜੀਆਂ ਰੋਜ਼ਾਨਾ ਜਿਹੜੀਆਂ ਦਵਾਈਆਂ ਖਾਂਦੇ ਆਪਾਂ।
ਜੋ ਵੀ ਘਰ ਦੇ ਵਿੱਚ ਬਜ਼ੁਰਗਾਂ ਨੂੰ ਲੱਗੀਆਂ ਹੋਈਆਂ ਜਾਂ ਖੁਦ ਨੂੰ ਆ, ਇੱਥੇ ਬਹੁਤ ਜ਼ਿਆਦਾ ਸਸਤੀਆਂ, ਬਾਜ਼ਾਰ ਨਾਲੋਂ ਕਿਤੇ ਜ਼ਿਆਦਾ ਸਸਤੀ ਮਿਲ ਰਹੀ ਹੈ ਜੀ।
ਹੂੰ। ਕੋਈ ਇਹੋ ਜਿਹਾ ਇੱਦਾਂ ਦਾ ਕੁਛ ਹੈਗਾ ਜਿਵੇਂ ਤੁਸੀਂ ਪਹਿਲਾਂ ਦਵਾਈ ਲੈਂਦੇ ਸੀਗੇ ਵੀ ਕਿਸੇ ਸਟੋਰ ਤੋਂ ਤਾਂ ਉਹ ਇੰਨੇ ਦੀ ਆਉਂਦੀ ਸੀ ਤੇ ਹੁਣ ਇੱਥੇ ਜਦੋਂ ਪਹੁੰਚੇ ਤਾਂ ਉਹ ਇੰਨੀ ਬਹੁਤ ਘੱਟ ਰੇਟ ਤੇ ਮਿਲ ਰਹੀ ਹੈ?
ਬਹੁਤ ਜ਼ਿਆਦਾ ਹੀ, ਜਿਵੇਂ ਮੈਡੀਕਲ ਸਟੋਰ ਤੋਂ ਕੋਈ ਵੀ ਪੱਤਾ ਲੈਂਦੇ ਤੇ ਕੋਈ ਅੱਸੀ ਦਾ, ਕੋਈ ਸੌ ਦਾ, ਕੋਈ ਇੱਕ ਸੌ ਵੀਹ ਦਾ, ਉਰੇ ਕੋਈ ਵੀਹ ਰੁਪਏ ਦਾ, ਕੋਈ ਤੀਹ ਰੁਪਏ ਦਾ ਵਾ।
ਹੂੰ।
ਬਹੁਤ ਜ਼ਿਆਦਾ ਬੱਚਤ ਆ ਅਤੇ ਕੋਈ ਦਵਾਈ 'ਚ ਵੀ ਫਰਕ ਨਹੀਂ ਹੈਗਾ, ਸੇਮ ਉੱਦਾਂ ਦਾ ਹੀ ਰਿਜ਼ਲਟ ਮਿਲ ਰਿਹਾ ਵਾ।
ਅੱਛਾ, ਕਾਫੀ ਫਰਕ ਹੈਗਾ। ਹੂੰ। ਆ ਵੀ ਕੋਈ ਪ੍ਰੋਬਲਮ ਵੀ ਕੋਈ ਨਹੀਂ ਹੈਗੀ ਦਵਾਈ ਵੀ?
ਨਹੀਂ, ਪ੍ਰੋਬਲਮ ਕੋਈ ਨਹੀਂ ਹੈਗੀ, ਸੇਮ ਰਿਜ਼ਲਟ ਹੈ ਜੀ।
ਹੂੰ। ਤੇ ਜਿਹੜੇ ਲੋਕ ਅੱਜ ਸਾਡੀ ਇਸ ਵੀਡੀਓ ਨੂੰ ਦੇਖ ਰਹੇ ਹੋ, ਅਸੀਂ ਉਹਨਾਂ ਨੂੰ ਇਹ ਗੱਲ ਕਹਿੰਦੇ ਹਾਂ ਵੀ ਇਹ ਸਾਡਾ ਤਾਂ ਮਕਸਦ ਹੈ ਕਿ ਤੁਸੀਂ ਜੇ ਨਹੀਂ ਪਤਾ ਲੱਗਦਾ ਤਾਂ ਇੱਥੇ ਚਮਕੌਰ ਸਾਹਿਬ ਦੇ ਵਿੱਚ ਸ਼ਾਇਦ ਮੈਂ ਕਹਿੰਦਾ ਪਹਿਲਾ ਸਟੋਰ ਹੋਣਾ ਡਾਕਟਰ ਸਾਹਿਬ।
ਇਹ ਪਹਿਲਾ ਸਟੋਰ ਪਹਿਲਾ ਸਟੋਰ ਹੈ ਜੀ ਇਹ।
ਹਾਂਜੀ, ਪਹਿਲਾ ਸਟੋਰ ਹੈ।
ਹਾਂਜੀ।
ਤੇ ਇਸ ਦਾ ਜਿਹੜਾ ਉਦਘਾਟਨ ਜਿਹੜੇ ਸਾਡੇ ਮਾਨਯੋਗ ਐਸਐਸਪੀ ਵੱਲੋਂ ਕੀਤਾ ਗਿਆ ਜੀ।
ਜੀ, ਐਸਐਸਪੀ ਰੋਪੜ ਪੁਨੀਤ ਖੁਰਾਨਾ ਜੀ ਵੱਲੋਂ ਇਹਦਾ ਉਦਘਾਟਨ ਕੀਤਾ ਗਿਆ ਸੀਗਾ ਤੇ ਸੱਤ ਅਕਤੂਬਰ ਨੂੰ।
ਜੀ
ਤੇ ਕਿਉਂਕਿ ਇਹ ਸੈਂਟਰ ਗਵਰਨਮੈਂਟ ਦੀ ਸਕੀਮ ਹੈ ਤੇ ਸੈਂਟਰ ਗਵਰਨਮੈਂਟ ਦੀ ਸਕੀਮ ਨੂੰ ਸਾਡਾ ਰੋਪੜ ਸਟੋਰ ਹੈ, ਉਹ ਡੀਸੀ ਸਾਹਿਬ ਨੇ ਉਦਘਾਟਨ ਕੀਤਾ ਸੀ ਉਹਦਾ, ਤੇ ਇਹ ਐਸਐਸਪੀ ਸਾਹਿਬ ਨੇ ਕੀਤਾ।
ਜੀ ਹਾਂ ਹਾਂ।
ਇਹਦੇ ਚ ਉਹਨਾਂ ਨੂੰ ਪਤਾ ਕਿ ਇਹ ਲੋਕਾਂ ਨੂੰ ਬੈਨੀਫਿਟ ਦੇਣ ਵਾਲੀ ਚੀਜ਼ ਹੈ।
ਹੂੰ।
ਸਰਕਾਰ ਸੈਂਟਰ ਗਵਰਨਮੈਂਟ ਦੀ ਸਪੋਰਟ, ਸੈਂਟਰ ਗਵਰਨਮੈਂਟ ਦਵਾਈਆਂ ਖਰੀਦਣ 'ਚ ਲੋਕਾਂ ਦੀ ਕਿੰਨੀ ਮਦਦ ਕਰ ਰਹੀ ਹੈ, ਇਸ ਕਰਕੇ ਉਹ ਇਨੀਸ਼ੀਏਟਿਵ ਲੈ ਕੇ ਇਸ ਚੀਜ਼ ਲਈ ਸਪੈਸ਼ਲ ਆਉਂਦੇ ਆ। ਸਪੈਸ਼ਲ ਉਹਨਾਂ ਨੂੰ ਹੁੰਦਾ ਵੀ ਅਸੀਂ ਕੋਈ ਲੋਕਾਂ ਦਾ ਫਾਇਦਾ ਕਰਨ ਲਈ ਖੁਲਵਾਈਏ, ਉਹ ਵੀ ਪ੍ਰਸ਼ਾਸਨਿਕ ਜ਼ੋਰ ਪਾ ਕੇ ਖੁਲਵਾਉਣ 'ਚ ਸਾਡੀ ਹੈਲਪ ਕਰਦੇ ਆ।
ਅੱਜ ਵੀ ਮੈਨੂੰ ਯਾਦ ਹੈ ਜਿਹੜਾ ਤੁਹਾਡਾ ਸਟੋਰ ਰੋਪੜ ਖੋਲ੍ਹਿਆ ਗਿਆ ਸੀ, ਉਹ ਵੀ ਉਦਘਾਟਨ ਡੀਸੀ ਸਾਹਿਬ ਵੱਲੋਂ ਕੀਤਾ ਗਿਆ।
ਹਾਂ, ਉਹ ਡੀਸੀ ਸਾਹਿਬ ਵੱਲੋਂ ਕੀਤਾ ਗਿਆ, ਸੋਨਾਲੀ ਗਿਰੀ ਜੀ ਵੱਲੋਂ ਕੀਤਾ ਗਿਆ ਸੀ ਉਹ।
ਹਾਂ ਹਾਂ ਹਾਂ। ਤੇ ਬਹੁਤ ਵਧੀਆ ਗੱਲ ਹੈ ਜਿਹੜਾ ਤੁਸੀਂ ਉਪਰਾਲਾ ਕਰ ਰਹੇ ਹੋ, ਇਹ ਬਹੁਤ ਹੀ ਸਲਾਹ ਸਲਾਹਨਾਯੋਗ ਹੈ, ਕਿਉਂਕਿ ਆਮ ਲੋਕ, ਗਰੀਬ ਲੋਕ ਜਿਹੜੇ ਅਹ, ਨਹੀਂ ਅਹ, ਲੈ ਪਾਉਂਦੇ ਦਵਾਈਆਂ, ਤੇ ਮੈਂ ਚਾਹਾਂਗਾ ਕਿ ਲੋਕੀ ਵੱਧ ਤੋਂ ਵੱਧ ਇਸ ਸਟੋਰ ਦਾ ਫਾਇਦਾ ਲੈਣ। ਸਰ ਦੱਸਿਓ ਕਿੱਥੇ ਕੁ ਸਟੋਰ ਹੈ ਜ਼ਿਆਦਾ, ਬਿਲਕੁਲ ਕਿਸੇ ਨੂੰ ਨਹੀਂ ਪਤਾ ਲੱਗਿਆ ਜੀ।
ਇਹ ਸਟੋਰ ਸ਼੍ਰੀ ਗੁਰਦੁਆਰਾ ਸਾਹਿਬ ਕਤਲਗੜ੍ਹ ਸਾਹਿਬ ਰੋਡ ਦੇ ਉੱਪਰ ਕੰਗ ਕਲੀਨਿਕ ਨਰਸਿੰਗ ਹੋਮ ਦੇ ਮੈਂ ਵਾਲੀ ਜਗ੍ਹਾ ਤੇ ਹੈ। ਇਹ ਪਿੱਛੇ ਬਿਲਡਿੰਗ ਸਾਰੀ ਕੰਗ ਕਲੀਨਿਕ ਦੀ ਹੈ, ਇਹ ਕੰਗ ਕਲੀਨਿਕ ਵਾਲੀ ਹੀ ਸ਼ਾਪ ਹੈ।
ਅੱਛਾ ਜੀ।
ਤੇ ਪਹਿਲਾਂ ਇੱਥੇ ਕੰਗ ਕਲੀਨਿਕ ਹੋਇਆ ਕਰਦਾ ਸੀਗਾ, ਇਹ ਕੰਗ ਕਲੀਨਿਕ ਦੇ ਨਾਮ ਤੇ ਫੇਮਸ ਹੈ।
ਹੂੰ।
ਤੇ ਉਹ ਕੰਗ ਡਾਕਟਰ ਕੰਗ ਹੈ, ਉਹ ਹੁਣ ਵੀ ਆਪਣਾ ਸੋਮਵਾਰ ਤੇ ਵੀਰਵਾਰ ਇੱਧਰ ਆਉਂਦੇ ਆ, ਪ- ਪਰ ਇਹ ਜਿਹੜਾ ਮੇਨ ਜਗ੍ਹਾ ਹੈ, ਇਹ ਕੰਗ ਕਲੀਨਿਕ ਦੇ ਨਾਮ ਤੇ ਫੇਮਸ ਹੈ।
ਹੂੰ।
ਤੇ ਇੱਕ ਗੁਰਦੁਆਰਾ ਸਾਹਿਬ ਤੋਂ ਬਸ ਵਾਕਿੰਗ ਡਿਸਟੈਂਸ ਤੇ ਹੀ ਹੈ, ਇਸੀ ਰੋਡ ਦੇ ਉੱਪਰ ਸੱਜੇ।
ਅੱਛਾ, ਅਸੀਂ ਤਾਂ ਆਪਾਂ ਵੀਡੀਓ ਦੇ ਵਿੱਚ ਤੁਹਾਡਾ ਨੰਬਰ ਵੀ ਲਵਾਂਗੇ, ਜੇਕਰ ਕਿਸੇ ਨੂੰ ਕੋਈ ਦਿੱਕਤ ਆਉਂਦੀ ਹੈ, ਪੁੱਛਣਾ ਚਾਹੁੰਦਾ ਹੋਵੇ ਕੋਈ ਵੀ ਕਿਸ ਕਿਹੜੀ ਜਗ੍ਹਾ ਤੇ ਆਉਣਾ ਹੈ, ਤਾਂ ਬਿਲਕੁਲ ਅਸੀਂ ਉਸ ਜਗ੍ਹਾ ਦੇ ਉੱਤੇ ਅਸੀਂ ਉਹ ਨੰਬਰ ਦੇਵਾਂਗੇ, ਤੁਸੀਂ ਉਸ ਜਗ੍ਹਾ ਤੇ ਪਹੁੰਚ ਸਕਦੇ ਹੋ।
ਜੀ
ਤੇ ਬਿਲਕੁਲ ਜਿਹੜਾ ਅੱਜ ਦਾ ਜਿਹੜਾ ਅਸੀਂ ਮਕਸਦ ਇਹੀ ਸੀਗਾ ਕਿ ਅਹ, ਜਿਹੜੇ ਲੋਕਾਂ ਨੂੰ ਸਸਤੀਆਂ ਦਵਾਈਆਂ ਜਿਹੜੀਆਂ ਉਹ ਵੀ ਅਹ, ਸਾਡਾ ਸ੍ਰੀ ਚਮਕੌਰ ਸਾਹਿਬ ਦੇ ਏਰੀਆ ਦੇ ਵਿੱਚ ਬਹੁਤ ਸਾਰੇ ਪਿੰਡ ਲੱਗਦੇ ਆ ਤੇ ਇਹਨਾਂ ਪਿੰਡਾਂ ਦੇ ਵਿੱਚ ਜਿਹੜੇ ਵੀ ਮਰੀਜ਼, ਉਹਦਾ ਸਰਕਾਰੀ ਹਸਪੀਟਲ ਹੈ, ਸਰਕਾਰੀ ਹਸਪੀਟਲ ਦੇ ਵਿੱਚ ਜਿਹੜੇ ਮਰੀਜ਼ ਦਵਾਈਆਂ ਅਫੋਰਡ ਨਹੀਂ ਕਰ ਸਕਦੇ, ਇੰਨਾ ਪੈਸੇ ਨਹੀਂ ਹੁੰਦੇ ਹੈ, ਪਰ ਲੇਕਿਨ ਤੁਸੀਂ ਇੱਥੋਂ ਜੇ ਤੁਹਾਡੇ ਕੋਲ ਸੌ ਪੰਜਾਹ ਰੁਪਏ ਹੈਗੇ ਆ ਨਾ, ਤਾਂ ਤੁਸੀਂ ਆਪਣੇ ਪੈਸੇ ਲੈ ਕੇ ਸਟੋਰ ਤੇ ਆ ਜਾਓ ਤੇ ਤੁਸੀਂ ਆਪਣੀ ਦਵਾਈ, ਜਿਹੜੀ ਵੀ ਦਵਾਈ ਤੁਹਾਨੂੰ ਚਾਹੀਦੀ ਹੈ, ਹਰ ਇੱਕ ਦਵਾਈ, ਜਾਣੀ ਕਿ ਸੌ ਵਿੱਚੋਂ ਨੱਬੇ ਪਰਸੈਂਟ ਦਵਾਈਆਂ ਅਹ, ਬਿਲਕੁਲ ਇਹਨਾਂ ਦੇ ਪਾਸ, ਡਾਕਟਰ ਸਾਹਿਬ ਦੇ ਪਾਸ ਜਾਂ ਇਸ ਸਟੋਰ ਦੇ ਉੱਪਰ ਹੁੰਦੀਆਂ ਹੈ ਤੇ ਜਲਦੀ ਤੋਂ ਜਲਦੀ ਤੁਸੀਂ ਇਸ ਜਗ੍ਹਾ ਤੇ ਆ ਸਕਦੇ ਆ।
ਠੀਕ ਹੈ। ਹਾਂ ਜੀ। ਅਹ ਇਸ ਤੋਂ ਇਲਾਵਾ ਇੱਕ ਚੀਜ਼ ਹੋਰ ਮੈਂ ਦੱਸਣਾ ਚਾਹਾਂਗਾ ਕਿ ਜੇ ਕਿਸੇ ਪੇਸ਼ੈਂਟ ਨੂੰ ਕਿਸੇ ਕਿਸਮ ਦੀ ਕੋਈ ਦਿੱਕਤ ਹੈ, ਕੋਈ ਸਲਾਹ ਲੈਣਾ ਚਾਹੁੰਦਾ, ਕਿਸੇ ਡਾਕਟਰ ਕੋਲ ਜਾਂਦਾ, ਦੋ ਸੌ, ਤਿੰਨ ਸੌ, ਪੰਜ ਸੌ ਓਪੀਡੀ ਕੰਸਲਟੇਸ਼ਨ ਫੀਸ ਦਿੰਦਾ, ਉਹਦੇ ਲਈ ਵੀ ਉਹਨਾਂ ਨੂੰ ਜਾਣ ਦੀ ਲੋੜ ਨਹੀਂ, ਉਹ ਇੱਥੇ ਆਉਣ। ਜੇ ਬਾਈ ਚਾਂਸ ਮੈਂ ਇੱਥੇ ਨਾ ਅਵੇਲੇਬਲ ਹੋਵਾਂ, ਆਨਲਾਈਨ ਵੀਡੀਓ ਕਾਲ ਤੇ ਵੀ ਕੰਸਲਟੇਸ਼ਨ ਲੈ ਸਕਦੇ ਆ।
ਅੱਛਾ ਜੀ।
ਮੇਰੇ ਕੋਲ ਰੋਪੜ ਆ ਕੇ ਵੀ ਲੈ ਸਕਦੇ ਆ। ਐਤਵਾਰ ਐਤਵਾਰ ਮੈਂ ਇੱਥੇ ਵੀ ਆਉਂਦਾ ਤੇ ਕੋਈ ਕੰਸਲਟੇਸ਼ਨ ਚਾਰजेस ਨਹੀਂ, ਕੋਈ ਓਪੀਡੀ ਫੀਸ ਨਹੀਂ। ਤੁਸੀਂ ਆਓ, ਦਿਖਾ, ਆਪਣੀ ਬਿਮਾਰੀ ਦੱਸੋ, ਦਵਾਈ ਲਿਖਾਓ, ਸਸਤੀ ਦਵਾਈ ਲਓ ਤੇ ਫ੍ਰੀ ਚ ਚੈੱਕਅਪ ਕਰਵਾਓ। ਅੱਜ ਸਾਡਾ ਜਨ ਔਸ਼ਧੀ ਡੇ ਦਾ ਦੂਜਾ ਦਿਨ, ਮੈਡੀਕਲ ਚੈੱਕਅਪ ਕੈਂਪ ਦਾ ਫ੍ਰੀ ਦਿਨ ਹੈ। ਅਸੀਂ ਫ੍ਰੀ ਮੈਡੀਕਲ ਚੈੱਕਅਪ ਕਰ ਰਹੇ ਹਾਂ ਅੱਜ ਤੇ ਜਿੰਨੀਆਂ ਕਿ ਸਾਡੇ ਕੋਲ ਪੋਸੀਬਲ ਹੋ ਸਕਦਾ ਅਸੀਂ ਫ੍ਰੀ ਦਵਾਈਆਂ ਦੇ ਰਹੇ ਹਾਂ ਤੇ ਆਉਣ ਵਾਲੇ ਟਾਈਮ 'ਚ ਵੀ ਦਿੰਦੇ ਰਹਾਂਗੇ ਤੇ ਅਹ, ਜਿੰਨਾ ਕੁ ਲੋਕਾਂ ਨੂੰ ਅਸੀਂ ਫਾਇਦਾ ਦੇ ਸਕਦੇ ਹਾਂ ਉਹ ਦੇ ਰਹੇ ਹਾਂ ਤੇ ਅਸੀਂ ਕੋਸ਼ਿਸ਼ ਕਰਾਂਗੇ ਮਿਲਦਾ ਰਹੇ।
ਡਾਕਟਰ ਸਾਹਿਬ, ਬਿਲਕੁਲ ਬਹੁਤ ਵਧੀਆ ਗੱਲ ਹੈ, ਪਰ ਲੇਕਿਨ ਮੈਂ ਆਪਾਂ ਇੱਥੇ ਦੱਸਾਂਗੇ, ਤੁਸੀਂ ਇੰਨੀ ਵੱਡੀ ਗੱਲ ਕਹਿ ਦਿੱਤੀ ਵੀ ਕਿਸੇ ਤਰ੍ਹਾਂ ਦੀ ਕੋਈ ਪਰਚੀ ਨਹੀਂ, ਕੋਈ ਮਰੀਜ਼ ਦੀ ਫੀਸ ਨਹੀਂ ਹੈਗੀ ਹੈ। ਨਹੀਂ ਤਾਂ ਅੱਜ ਕੱਲ੍ਹ ਕਿਸੇ ਵੀ ਹਸਪੀਟਲ ਜਾਣਾ, ਬਿਮਾਰੀ ਪਤਾ ਕਰਨ ਵਾਸਤੇ ਪੰਜ ਸੌ ਰੁਪਏ ਦੀ ਪਰਚੀ, ਦੋ ਸੌ ਰੁਪਏ ਦੀ ਪਰਚੀ, ਤਿੰਨ ਸੌ ਰੁਪਏ ਦੀ ਪਰਚੀ, ਇਸ ਤਰ੍ਹਾਂ ਕਿ ਹਜ਼ਾਰ ਰੁਪਏ ਦੀ ਪਰਚੀ ਵੀ ਕਟਾਉਣੀ ਪੈਂਦੀ ਹੈ। ਪਰ ਲੇਕਿਨ ਡਾਕਟਰ ਸਾਹਿਬ ਦੀ ਇਹ ਸੇਵਾ ਜਿਹੜੀ ਦੇਖ ਕੇ ਅਸੀਂ ਵੀ ਬੜੇ ਉਹ ਹੈ, ਕਿਉਂਕਿ ਅਸੀਂ ਵੀ ਇਹਨਾਂ ਨੂੰ ਅਪਰੀਸ਼ੀਏਟ ਕਰਦੇ ਹਾਂ ਕਿ ਇਸ ਤਰ੍ਹਾਂ ਦੇ ਜਿਹੜੇ ਕੰਮ ਆਮ ਲੋਕਾਂ ਵਾਸਤੇ, ਕਹਿੰਦੇ ਇਨਸਾਨੀਅਤ ਦੀ ਸੇਵਾ ਹੀ ਸਭ ਤੋਂ ਵੱਡੀ ਸੇਵਾ ਹੈ। ਇਹ ਵੀ ਡਾਕਟਰ ਸਾਹਿਬ ਵੀ ਸਾਡੇ ਇਨਸਾਨੀਅਤ ਦੀ ਸੇਵਾ ਸਮਝ ਕੇ ਜਿਹੜੇ ਆਮ ਲੋਕਾਂ ਦੀ ਮਦਦ ਕਰ ਰਹੇ ਨੇ। ਤੇ ਮੈਂ ਚਾਹਾਂਗਾ ਕਿ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰਿਓ ਤਾਂ ਆਪਣਾ ਜਿਹੜਾ ਕਿਸੇ ਵੀ ਦਵਾਈ ਦਾ ਦਿਲ ਘਰ ਦੇ ਵੀ ਸਾਡੀ ਇਸ ਵੀਡੀਓ ਆਮ ਲੋਕੀ ਦੇਖਦੇ ਆ, ਮੋਬਾਈਲਾਂ ਦੇ ਵੀ ਦੇਖਦੇ ਆ, ਤੁਸੀਂ ਸ੍ਰੀ ਚਮਕੌਰ ਸਾਹਿਬ ਪਹੁੰਚ ਸਕਦੇ ਆ। ਤੇ ਦੂਸਰੀ ਇਹਨਾਂ ਦੀ ਦੁਕਾਨ ਜਿਹੜੀ ਰੋਪੜ ਦੇ ਵਿੱਚ ਹਸਪਤਾਲ ਦੇ ਬਿਲਕੁਲ ਸਾਹਮਣੇ ਗਲੀ ਦੇ ਵਿੱਚ ਹੈਗੀ ਹੈ, ਉੱਥੋਂ ਵੀ ਦਵਾਈ ਫਾਇਦਾ ਲੈ ਸਕਦੇ ਆ। ਤੇ ਅਹ, ਵੱਧ ਤੋਂ ਵੱਧ ਸ਼ੇਅਰ ਕਰੋ ਜੀ ਇਸ ਵੀਡੀਓ ਨੂੰ। ਧੰਨਵਾਦ। ਦੇ ਪਾਸ, ਡਾਕਟਰ ਸਾਹਿਬ ਦੇ ਪਾਸ ਜਾਂ ਇਸ ਸਟੋਰ ਦੇ ਉੱਪਰ ਹੁੰਦੀਆਂ ਹੈ। ਤੇ ਕਿਉਂਕਿ ਆਮ ਲੋਕ, ਗਰੀਬ ਲੋਕ
ਜਾਣ ਦੀ ਲੋੜ ਨਹੀਂ, ਉਹ ਇੱਥੇ ਆਉਣ। ਜੇ ਬਾਈ ਚਾਂਸ ਮੈਂ ਇੱਥੇ ਨਾ ਅਵੇਲੇਬਲ ਹੋਵਾਂ, ਆਨਲਾਈਨ ਵੀਡੀਓ ਕਾਲ ਤੇ ਵੀ ਕੰਸਲਟੇਸ਼ਨ ਲੈ ਸਕਦੇ ਆ।
ਅੱਛਾ ਜੀ।
ਮੇਰੇ ਕੋਲ ਰੋਪੜ ਆ ਕੇ ਵੀ ਲੈ ਸਕਦੇ ਆ। ਐਤਵਾਰ ਐਤਵਾਰ ਮੈਂ ਇੱਥੇ ਵੀ ਆਉਂਦਾ ਤੇ ਕੋਈ ਕੰਸਲਟੇਸ਼ਨ ਚਾਰजेस ਨਹੀਂ, ਕੋਈ ਓਪੀਡੀ ਫੀਸ ਨਹੀਂ। ਤੁਸੀਂ ਆਓ, ਦਿਖਾ, ਆਪਣੀ ਬਿਮਾਰੀ ਦੱਸੋ, ਦਵਾਈ ਲਿਖਾਓ, ਸਸਤੀ ਦਵਾਈ ਲਓ ਤੇ ਸਸਤੀ।
ਨਹੀਂ, ਬਹੁਤ ਘੱਟ ਰੇਟ ਤੇ ਮਿਲ ਰਹੀ ਹੈ।
ਬਹੁਤ ਜ਼ਿਆਦਾ ਹੀ, ਜਿਵੇਂ ਮੈਡੀਕਲ ਸਟੋਰ ਤੋਂ ਕੋਈ ਵੀ ਪੱਤਾ ਲੈਂਦੇ ਤੇ ਕੋਈ ਅੱਸੀ ਦਾ, ਕੋਈ ਸੌ ਦਾ, ਕੋਈ ਇੱਕ ਸੌ ਵੀਹ ਦਾ, ਉਰੇ ਕੋਈ ਵੀਹ ਰੁਪਏ ਦਾ, ਕੋਈ ਤੀਹ ਰੁਪਏ ਦਾ ਵਾ। ਬਹੁਤ ਜ਼ਿਆਦਾ ਬੱਚਤ ਆ ਤੇ ਕੋਈ।
ਅੱਛਾ, ਫਰਕ ਕਰਕੇ ਆਪੋ ਸਿੱਧੀ ਤੇ ਉਹ ਸਾਰੇ ਦਵਾਈਆਂ ਤੁਹਾਨੂੰ ਉਪਲਬਧ ਹੁੰਦੀਆਂ ਹੈ?
ਹਾਂਜੀ।
ਸਾਡੇ ਕੋਲ ਸਾਰੀਆਂ ਦਵਾਈਆਂ ਉਪਲਬਧ ਹੁੰਦੀਆਂ, ਪਰ ਫਰਕ ਇੰਨਾ ਹੈ ਕਿ ਡਾਕਟਰ ਕੀ ਡਾਕਟਰ ਜ਼ਿਆਦਾਤਰ ਬ੍ਰਾਂਡ ਨੇਮ ਲਿਖਦੇ ਆ। ਸਾਡੇ ਕੋਲ ਬ੍ਰਾਂਡ ਨੇਮ ਨਹੀਂ ਹੁੰਦੇ, ਸਾਡੇ ਕੋਲ ਸਾਲਟ ਨੇਮ ਹੁੰਦੇ ਆ।
ਜੀ, ਸਟੋਰ ਦੇ ਉੱਪਰ ਹੁੰਦੀਆਂ ਹੈ ਤੇ ਜਲਦੀ ਤੋਂ ਜਲਦੀ ਤੁਸੀਂ ਇਸ ਜਗ੍ਹਾ ਤੇ ਆ ਸਕਦੇ ਆ।
ਅਹ ਇਸ ਤੋਂ ਇਲਾਵਾ ਇੱਕ ਚੀਜ਼ ਹੋਰ ਮੈਂ ਦੱਸਣਾ ਚਾਹਾਂਗਾ ਕਿ ਜੇ ਕਿਸੇ ਪੇਸ਼ੈਂਟ ਨੂੰ ਕਿ ਜਿੰਨੀਆਂ ਕਿ ਸਾਡੇ ਕੋਲ ਪੋਸੀਬਲ ਹੋ ਸਕਦਾ, ਅਸੀਂ ਫ੍ਰੀ ਦਵਾਈਆਂ ਦੇ ਰਹੇ ਹਾਂ ਤੇ ਆਉਣ ਵਾਲੇ ਟਾਈਮ 'ਚ ਵੀ ਦਿੰਦੇ ਰਹਾਂਗੇ ਤੇ ਅਹ, ਜਿੰਨਾ ਕੁ ਲੋਕਾਂ ਨੂੰ ਅਸੀਂ ਫਾਇਦਾ ਦੇ ਸਕਦੇ ਹਾਂ, ਉਹ ਦੇ ਰਹੇ ਹਾਂ ਤੇ ਅਸੀਂ ਕੋਸ਼ਿਸ਼ ਕਰਾਂਗੇ ਮਿਲਦਾ ਰਹੇ।
ਹਾਂਜੀ ਪਿਆਰੇ ਦਰਸ਼ਕੋ, ਇਸ ਵਕਤ ਅਸੀਂ ਸ੍ਰੀ ਚਮਕੌਰ ਸਾਹਿਬ ਦੀ ਧਰਤੀ ਤੇ ਮੌਜੂਦ ਹਾਂ। ਸਾਨੂੰ ਪਤਾ ਲੱਗਿਆ ਸੀਗਾ ਕਿ ਸ੍ਰੀ ਚਮਕੌਰ ਸਾਹਿਬ ਵਿਖੇ ਜਨ ਔਸ਼ਧੀ ਕੇਂਦਰ, ਜਿਹੜਾ ਕਿ ਪ੍ਰਧਾਨ ਮੰਤਰੀ ਸਾਡੇ ਨਰਿੰਦਰ ਮੋਦੀ ਜੀ ਵੱਲੋਂ ਇੱਕ ਉਹਨਾਂ ਲੋਕਾਂ ਵਾਸਤੇ ਸਸਤੀਆਂ ਦਵਾਈਆਂ ਦਾ ਸਟੋਰ ਉਪਲਬਧ ਕਰਾਏ ਗਏ ਨੇ, ਤੇ ਮੈਂ ਦੇਖ ਸਕਦਾ ਕਿ ਅੱਜ ਦੇ ਸਮੇਂ ਦੇ ਵਿੱਚ ਜਦੋਂ ਅਸੀਂ ਕਿਸੇ ਵੀ ਡਾਕਟਰ ਪਾਸ ਜਾਂਦੇ ਹਾਂ ਤਾਂ ਦਵਾਈ ਜਦੋਂ ਪਰਚੀ ਤੇ ਲਿਖੀ ਜਾਂਦੀ ਹੈ ਤਾਂ ਉਹ ਇੰਨੀ ਕੋਸਟਲੀ ਹੁੰਦੀ ਹੈ ਕਿ ਗਰੀਬ ਲੋਕਾਂ ਨੂੰ ਲੈਣੀ ਬੜੀ ਮੁਸ਼ਕਲ ਹੋ ਜਾਂਦੀ। ਪਰ ਲੇਕਿਨ ਸਾਡੇ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਭਾਈ ਮੋਦੀ ਵੱਲੋਂ ਇੱਕ ਜਨ ਔਸ਼ਧੀ ਕੇਂਦਰ ਜਿਹੜੇ ਆ ਜਗ੍ਹਾ ਜਗ੍ਹਾ ਖੋਲ੍ਹੇ ਜਾ ਰਹੇ ਨੇ, ਤੇ ਹੁਣ ਇਹ ਜਿਹੜਾ ਜਨ ਔਸ਼ਧੀ ਕੇਂਦਰ ਸ੍ਰੀ ਚਮਕੌਰ ਸਾਹਿਬ ਵਿਖੇ ਗੁਰਦੁਆਰਾ ਸਾਹਿਬ ਦੇ ਬਿਲਕੁਲ ਸਾਹਮਣੇ ਰੋਡ ਸਾਹਮਣੇ ਵਾਲੀ ਰੋਡ ਦੇ ਉੱਤੇ ਖੋਲ੍ਹਿਆ ਗਿਆ ਹੈ। ਤੇ ਜਿਹੜੇ ਵੀ ਸਾਡੇ ਵੀਰ ਭਰਾ ਸਾਡੇ ਇਸ ਵੀਡੀਓ ਨੂੰ ਦੇਖ ਰਹੇ ਆ, ਉਹ ਤੁਸੀਂ ਜੇ ਕਿਸੇ ਵੀ ਤਰ੍ਹਾਂ ਦੀ ਦਵਾਈ ਦੀ ਪਰਚੀ ਦੇ ਉੱਤੇ ਲਿਖੀ ਹੋਈ ਹੈ, ਤੇ ਰੋਪੜ ਤੋਂ ਸਾਡੇ ਜਿਹੜੇ ਡਾਕਟਰ ਇਸ ਜਗ੍ਹਾ ਦੇ ਉੱਤੇ, ਰੋਪੜ ਤੋਂ ਸਾਡੇ ਡਾਕਟਰ ਮਨੀਸ਼ ਤਲਵਾਰ ਜੀ, ਜਿਨ੍ਹਾਂ ਦਾ ਪਹਿਲਾਂ ਇਹ ਉਪਰਾਲਾ ਜਿਹੜਾ ਰੋਪੜ ਸ਼ਹਿਰ ਦੇ ਵਿੱਚ ਕੀਤਾ ਸੀ, ਹਸਪਤਾਲ ਦੇ ਸਾਹਮਣੇ ਵੀ ਇਹਨਾਂ ਦਾ ਸਟੋਰ ਚੱਲ ਰਿਹਾ, ਜਿੱਥੇ ਹਰ ਵੇਲੇ ਲੋਕ ਇਹਨਾਂ ਦੇ ਸਟੋਰ ਤੋਂ ਫਾਇਦਾ ਲੈ ਰਹੇ ਨੇ, ਦਵਾਈਆਂ ਲੈ ਰਹੇ ਨੇ, ਕਿਉਂਕਿ ਬਹੁਤ ਹੀ ਘੱਟ ਖਰਚੇ ਦੇ ਵਿੱਚ ਦਵਾਈਆਂ। ਹੁਣ ਪਤਾ ਕਰਦੇ ਆ ਕਿ ਦਵਾਈਆਂ ਕਿੰਨੇ ਕਿੰਨੇ ਖਰਚੇ ਦੇ ਵਿੱਚ, ਕਿਹੜੀ ਕਿਹੜੀ ਦਵਾਈ ਦਾ ਕਿਆ ਕਿਆ ਰੇਟ ਹੈ, ਆਪਾਂ ਗੱਲ ਕਰਦੇ ਹਾਂ। ਆ ਜਾਓ ਡਾਕਟਰ ਦੁਕਾਨ ਦੇ ਅੰਦਰ ਤਾਂ ਮਨੀਸ਼ ਡਾਕਟਰ ਮਨੀਸ਼ ਤਲਵਾਰ ਜੀ, ਨਮਸਕਾਰ ਜੀ, ਵਧਾਈਆਂ ਤੁਹਾਨੂੰ ਬਹੁਤ ਬਹੁਤ।
ਨਮਸਕਾਰ ਜੀ, thank you.
ਤੁਸੀਂ ਹਰ ਵੇਲੇ ਆਮ ਲੋਕਾਂ ਵਾਸਤੇ ਸੋਚਦੇ ਰਹਿੰਦੇ ਆ, ਤੇ ਅੱਜ ਦੋ ਮਾਰਚ ਦਾ ਦਿਹਾੜਾ ਹੈ ਤੇ ਤੁਹਾਡੇ ਵੱਲੋਂ ਕੋਈ ਫ੍ਰੀ ਕੈਂਪ ਲਗਾਇਆ ਹੋਇਆ?
ਨਮਸਕਾਰ ਜੀ। ਸਰ, ਗੱਲ ਇਸ ਤਰ੍ਹਾਂ ਹੈ ਵੀ ਪਹਿਲਾਂ ਤਾਂ ਸ- ਅਸੀਂ ਅ, ਜਨ ਔਸ਼ਧੀ ਦਿਵਸ ਇੱਕ ਦਾ ਵੀਕ ਹੁੰਦਾ, ਜਿਹੜਾ ਹਰ ਸਾਲ ਇੱਕ ਮਾਰਚ ਤੋਂ ਸੱਤ ਮਾਰਚ ਤੱਕ ਮਨਾਇਆ ਜਾਂਦਾ, ਤੇ ਅੱਜ ਜਨ ਔਸ਼ਧੀ ਵੀਕ ਦਾ ਦੂਸਰਾ ਦਿਨ ਹੈ, ਜਿਹਦੇ ਚ ਫ੍ਰੀ ਮੈਡੀਕਲ ਚੈੱਕਅਪ ਕੈਂਪ ਰੱਖਿਆ ਜਾਂਦਾ।
ਅੱਛਾ ਜੀ।
ਤੇ ਬੀਇੰਗ ਅ ਡਾਕਟਰ ਮੈਂ ਫ੍ਰੀ ਚੈੱਕਅਪ ਕੈਂਪ ਕਰ ਰਿਹਾ ਅੱਜ, ਤੇ ਮਰੀਜ਼ਾਂ ਨੂੰ ਅਸੀਂ ਫ੍ਰੀ ਚੈੱਕਅਪ ਕਰਕੇ ਅ, ਲੋੜਵੰਦ ਦੀਆਂ ਦਵਾਈਆਂ ਫ੍ਰੀ ਵੰਡ ਰਹੇ ਹਾਂ।
ਜੀ। ਅੱਛਾ, ਕਿਸੇ ਤਰ੍ਹਾਂ ਦੀ ਕੋਈ ਵੀ ਪੈਸਾ ਨਹੀਂ, ਦਵਾਈ ਦਾ ਨਹੀਂ ਪੈਸਾ ਲੈਣਾ, ਨਾ ਕਿਸੇ ਤੋਂ ਚੈਕਿੰਗ ਦਾ ਪੈਸਾ ਲੈਣਾ?
ਹਾਂਜੀ, ਡਿਊਰਿੰਗ ਦੀ ਕੈਂਪ ਡੇ, ਅੱਜ ਦਾ ਦਿਨ ਅਸੀਂ ਫ੍ਰੀ ਚੈੱਕਅਪ ਤੇ ਫ੍ਰੀ ਦਵਾਈ ਦੇ ਰਹੇ ਹਾਂ। ਅਦਰਵਾਈਜ਼ ਚੈੱਕਅਪ ਅਸੀਂ ਹਮੇਸ਼ਾ ਫ੍ਰੀ ਰੱਖਿਆ ਹੋਇਆ ਹੈ ਤੇ ਕ- ਦਵਾਈਆਂ ਜੋ ਹੈ ਸਰਕਾਰ ਉਹ ਦੇ ਰਹੀ ਹੈ, ਜੋ ਮਿਨੀਮਮ ਰੇਟ ਤੇ ਹੈ, ਤੇ ਜਿਹਦਾ ਲੋਕਾਂ ਨੂੰ ਬਾਜ਼ਾਰ ਨਾਲੋਂ ਬਹੁਤ ਜ਼ਿਆਦਾ ਫਾਇਦਾ ਹੋ ਰਿਹਾ ਹੈ। ਜਿਸ ਤਰ੍ਹਾਂ ਤੁਸੀਂ ਸੁਣਿਆ ਹੋਊਗਾ ਵੀ ਕੋਈ ਹੋਰ ਚੀਜ਼ ਅਸੀਂ ਹੋਲਸੇਲ 'ਚ ਖਰੀਦਦੇ ਹਾਂ ਜਾਂ ਕੋਈ ਚੀਜ਼ ਰਿਟੇਲ 'ਚ ਵੇਚਦੇ ਹਾਂ, ਇੱਕ ਵਪਾਰੀ ਆਪਣਾ ਸਮਾਨ ਲਿਆ ਕੇ ਹੋਲਸੇਲ ਤੋਂ ਚ ਖਰੀਦ ਕੇ ਲਿਆ ਕੇ ਤੁਹਾਨੂੰ ਰਿਟੇਲ 'ਚ ਦਿੰਦਾ ਹੈ, ਤਾਂ ਉਹ ਆਪਣੇ ਮਾਰਜਨ ਵਿੱਚ ਰੱਖਦਾ। ਇਸ ਤਰ੍ਹਾਂ ਹੀ ਇਹ ਦਵਾਈਆਂ ਜਿਹੜੀਆਂ ਸਰਕਾਰ ਵੱਲੋਂ ਸਾਨੂੰ ਸਿੱਧੀਆਂ ਦਿੱਤੀਆਂ ਜਾਂਦੀਆਂ ਹਨ, ਸਰਕਾਰ ਦੇ ਵੇਅਰ ਹਾਊਸ 'ਚ ਆਉਂਦੀਆਂ ਹਨ, ਇਸ ਕਰਕੇ ਸਿੱਧੀਆਂ ਹੋਲਸੇਲ ਰੇਟ ਤੇ ਸਿੱਧੀਆਂ ਸਾਡੇ ਕੋਲ ਆਉਂਦੀਆਂ। ਅਸੀਂ ਹੋਲਸੇਲ ਰੇਟ ਤੇ ਹੀ ਸਰਕਾਰ ਨੇ ਇੱਕ ਫਿਕਸ ਕੀਮਤ ਤੈਅ ਕੀ ਕਰਤੀ ਹੈ ਵੀ ਇਹਦੇ ਤੇ ਇਹੀ ਰੇਟ ਲੱਗੇਗਾ, ਨਾ ਇਸ ਤੋਂ ਘੱਟ ਨਾ ਜ਼ਿਆਦਾ। ਜ- ਅਹ ਜਿਹੜੀਆਂ ਦਵਾਈਆਂ ਮੈਂ ਤੁਹਾਨੂੰ ਜਿਸ ਤਰ੍ਹਾਂ ਦੱਸਿਆ ਹੋਲਸੇਲ ਰੇਟ ਤੇ ਸਰਕਾਰ ਵੱਲੋਂ ਸਿੱਧੀਆਂ ਪ੍ਰੋਵਾਈਡ ਕੀਤੀਆਂ ਜਾਂਦੀਆਂ, ਉਹੀ ਹੋਲਸੇਲ ਰੇਟ ਪੇਸ਼ੈਂਟ ਦਾ ਹੁੰਦਾ ਤੇ ਉਹ ਡਾਇਰੈਕਟ ਐਮ ਆਰ ਪੀ ਦੇ ਉੱਪਰ ਹੀ ਸੇਲ ਹੁੰਦੀਆਂ। ਐਮ ਆਰ ਪੀ ਗਵਰਨਮੈਂਟ ਨੇ ਪਿੱਛੋਂ ਹੀ ਬਹੁਤ ਘੱਟ ਕਰਤੀ ਹੈ ਤਾਂ ਕਿ ਕੋਈ ਵੀ ਲੁੱਟ ਖਸੁੱਟ ਨਾ ਹੋ ਸਕੇ ਤੇ ਨਾ ਕੋਈ ਐਮ ਆਰ ਪੀ ਤੋਂ ਜ਼ਿਆਦਾ ਚਾਰਜ ਕਰ ਸਕਦਾ।
ਜੀ ਜੀ।
ਇਸ ਕਰਕੇ ਹੁਣ ਜਿਸ ਤਰ੍ਹਾਂ ਮੰਨ ਲਓ ਕੋਈ ਬੀਪੀ ਦੀ ਗੋਲੀ ਹੈ ਐਮਲੋਪ੍ਰੈਸ ਅੱਸੀ, ਬਾਜ਼ਾਰ ਤੇ ਬਾਜ਼ਾਰ 'ਚ ਪੱਤਾ ਤੁਹਾਨੂੰ ਅੱਸੀ ਰੁਪਏ ਦਾ ਤਕਰੀਬਨ ਮਿਲੇਗਾ, ਜਿਹੜਾ ਸਾਡੇ ਕੋਲ ਸਿਰਫ ਸੱਤ ਰੁਪਏ 'ਚ ਹੈ।
ਜੀ।
ਹੁਣ ਜਿੰਨਾ ਉਹ ਮਾਰਜਨ ਹੈ ਅੱਸੀ ਰੁਪਏ ਔਰ ਸੱਤ ਰੁਪਏ ਦੇ ਵਿੱਚ, ਇਹ ਨਹੀਂ ਹੈ ਕਿ ਇਹ ਪੱਤਾ ਸਾਨੂੰ ਸੱਤ ਰੁਪਏ ਦਾ ਆਇਆ ਜਾਂ ਅਹ, ਗੌ- ਅਹ, ਦੂਸਰੇ ਦੁਕਾਨਦਾਰ ਨੂੰ ਮਹਿੰਗਾ ਆਇਆ। ਤਕਰੀਬਨ ਰੇਟ ਤਕਰੀਬਨ ਸੇਮ ਹੀ ਹੁੰਦੇ ਹਨ, ਪਰ ਉਹ ਆਪਣੇ ਮਾਰਜਨ ਵਿੱਚ ਪਲੱਸ ਕਰਕੇ ਅਹ, ਤੁਹਾਨੂੰ ਕੁਝ ਪਰਸੈਂਟ ਛੱਡ ਕੇ ਤੁਹਾਨੂੰ ਸੇਲ ਕਰਦੇ ਨੇ। ਪਰ ਇੱਧਰ ਸਰਕਾਰ ਸਿੱਧੇ ਹੀ ਸੇਲ ਕਰਦੀ ਹੈ।
ਜੀ।
ਸਰਕਾਰ ਸਿੱਧੇ ਹੀ ਤੁਹਾਨੂੰ ਬਣਾ ਕੇ ਦਿੰਦੀ ਹੈ, ਡਾਇਰੈਕਟ ਭੇਜਦੀ ਹੈ ਤੇ ਅਸੀਂ ਡਾਇਰੈਕਟ ਹੀ ਪੇਸ਼ੈਂਟ ਨੂੰ ਉਸੇ ਐਮ ਆਰ ਪੀ ਤੇ ਦੇ ਦਿੰਦੇ ਹਾਂ।
ਅੱਛਾ, ਹੋਰ ਦਿਖਾਓ ਜਰਾ ਕਿਹੜੇ ਕਿਹੜੇ ਪੱਤੇ ਆ ਜਿਹੜੇ ਅਕਸਰ ਵਰਤੇ ਜਾਂਦੇ ਆ।
ਹੁਣ ਕੋਈ ਜਿੱਦਾਂ ਫੈਬੂਸਟੈਟ ਹੈ, ਅਹ ਇਹ ਯੂਰਿਕ ਐਸਿਡ ਦੀ ਗੋਲੀ ਹੈ।
ਜੀ।
ਇਹ ਬਾਜ਼ਾਰ 'ਚ ਤੁਹਾਨੂੰ ਪੱਤਾ ਕੋਈ ਅੱਸੀ ਤੋਂ ਸੌ ਰੁਪਏ ਦੀ ਰੇਂਜ 'ਚ ਮਿਲੇਗਾ, ਸਾਡੇ ਕੋਲ ਵੀਹ ਰੁਪਏ 'ਚ ਮਿਲ ਰਿਹਾ ਹੈ।
ਅੱਛਾ ਜੀ।
ਜ- ਬਾਜ਼ਾਰ 'ਚ ਫੈਬੂਸਟੈਟ ਇਹ ਸੇਮ ਬ੍ਰਾਂਡ ਨੇਮ ਤੇ ਆਏਗੀ, ਸੌ ਰੁਪਏ ਦਾ ਪੱਤਾ ਆਏਗਾ, ਇਹ ਸਾਡੇ ਕੋਲ ਵੀਹ ਰੁਪਏ 'ਚ ਮਿਲ ਰਿਹਾ। ਕੋਈ ਵੀ ਹੋਰ ਸ਼ੂਗਰ ਦੀਆਂ ਗੋਲੀਆਂ, ਜਿਸ ਤਰ੍ਹਾਂ ਇੱਕ ਤੇ ਆਈ ਗਲਿਮੀਪਰਾਈਡ ਤੇ ਮੈਟਫੋਰਮਿਨ ਇੱਕ ਤੇ ਹਜ਼ਾਰ ਜਾਂ ਮੈਟਫੋਰਮਿਨ ਪੰਜ ਸੌ, ਉਹ ਪੰਜ ਪੰਜ ਛੇ ਛੇ ਰੁਪਏ ਦੇ ਪੱਤੇ ਆ, ਦਸ ਰੁਪਏ ਦਾ ਕੋਈ ਪੱਤਾ। ਇਸ ਤਰ੍ਹਾਂ ਇਹ ਬਾਜ਼ਾਰ ਨਾਲੋਂ ਪੰਜ ਪੰਜ ਗੁਣਾ ਰੇਟ ਤੇ ਫਰਕ ਹੈ।
ਜੀ।
ਕੁਝ ਬਹੁਤ ਸਾਰੀਆਂ ਆਈਟਮਾਂ ਇਸ ਤਰ੍ਹਾਂ ਦੀਆਂ ਵੀ ਨੇ ਜਿਹੜੀ ਸਰਕਾਰ ਫ੍ਰੀ ਵੀ ਪ੍ਰੋਵਾਈਡ ਕਰ ਰਹੀ ਹੈ, ਜਿੱਦਾਂ ਲੇਡੀਜ਼ ਲਈ ਸੈਨੇਟਰੀ ਪੈਡ ਹੈ, ਉਹ ਬਹੁਤ ਸਾਰੀ ਸਕੀਮ ਆਉਂਦੀ ਹੈ ਬਾਜ਼ਾਰ 'ਚ, ਤੁਸੀਂ ਸੋਫੀ ਜਾਂ ਕੋਈ ਹੋਰ ਪ- ਲੈ ਲੈਂਦੇ ਹੋ, ਤਾਂ ਸਾਡੇ ਕੋਲ ਸਰਕਾਰ ਫ੍ਰੀ ਦੇ ਰਹੀ ਹੈ ਸਕੂਲਾਂ 'ਚ ਵੰਡਣ ਵਾਸਤੇ ਜਾਂ ਲੇਡੀਜ਼ ਵੰਡਣ ਵਾਸਤੇ ਫ੍ਰੀ ਪੈਡ ਆ ਰਹੇ ਆ, ਨੋਮੀਨਲ ਰੇਟ ਤੇ ਵੀ ਆ ਰਹੇ ਆ ਜੀ।
ਜੀ।
ਕੁਝ ਕੈਂਪ ਦੇ ਦੌਰਾਨ ਫ੍ਰੀ ਆ ਜਾਂਦੇ ਨੇ, ਕੁਝ ਜਿਸ ਤਰ੍ਹਾਂ ਦਸ ਰੁਪਏ ਦਸ ਪੀਸ, ਇੱਕ ਪੈਕਟ ਦਸ ਰੁਪਏ ਦਾ, ਉਹ ਚ ਦਸ ਦਸ ਪੀਸ ਹੁੰਦੇ ਆ, ਉਹ ਅਹ, ਇੱਕ ਪੈਕਟ ਦਸ ਰੁਪਏ ਦਾ ਪੈਂਦਾ। ਉਹ ਜੇ- ਮਤਲਬ ਕਿੰਨਾ ਸਸਤਾ ਰੇਟ ਤੇ ਬਾਜ਼ਾਰ ਨਾਲੋਂ ਤੁਹਾਨੂੰ ਮਿਲ।
ਪਰਚੀ ਜਦੋਂ ਲਿਖ ਕੇ ਆਉਂਦੇ ਡਾਕਟਰ ਸਿੱਧੀ, ਤਾਂ ਉਹ ਸਾਰੇ ਦਵਾਈਆਂ ਤੁਹਾਨੂੰ ਉਪਲਬਧ ਹੁੰਦੀਆਂ ਹੈ?
ਹਾਂਜੀ, ਸਾਡੇ ਕੋਲ ਸਾਰੀਆਂ ਦਵਾਈਆਂ ਉਪਲਬਧ ਹੁੰਦੀਆਂ, ਪਰ ਫਰਕ ਇੰਨਾ ਕਿ ਡਾਕਟਰ ਕੀ ਡਾਕਟਰ ਜ਼ਿਆਦਾਤਰ ਬ੍ਰਾਂਡ ਨੇਮ ਲਿਖਦੇ ਆ।
ਹੂੰ
ਸਾਡੇ ਕੋਲ ਬ੍ਰਾਂਡ ਨੇਮ ਨਹੀਂ ਹੁੰਦੇ, ਸਾਡੇ ਕੋਲ ਸਾਲਟ ਨੇਮ ਹੁੰਦੇ ਆ।
ਜੀ, ਤੁਸੀਂ ਆਪੋਜ਼ਿਟ ਉਹਨਾਂ ਦਾ ਜਿਹੜਾ ਕਰ ਦਿੰਦੇ ਵੀ।
ਅਸੀਂ ਹਾਂ, ਮੰਨ ਲਓ ਸਾਨੂੰ ਕੋਈ ਸਾਲਟ ਨੇਮ ਨਹੀਂ ਪਤਾ ਲੱਗਿਆ ਵੀ ਇਹ ਬ੍ਰਾਂਡ ਨੇਮ ਨਵਾਂ ਆਇਆ ਬਾਜ਼ਾਰ 'ਚ, ਡਾਕਟਰ ਨੇ ਉਹ ਲਿਖਤਾ, ਸਾਨੂੰ ਪਤਾ ਨਹੀਂ ਲੱਗਿਆ, ਅਸੀਂ ਗੂਗਲ ਤੇ ਸਰਚ ਕਰਕੇ ਦੇਖ ਲੈਂਦੇ ਵੀ ਇਹ 'ਚ ਇਹ ਸਾਲਟ ਪਿਆ ਹੋਇਆ, ਅਸੀਂ ਉਹੀ ਸੇਮ ਸਾਲਟ ਪੇਸ਼ੈਂਟ ਨੂੰ ਦੇ ਦਿੰਦੇ ਹਾਂ।
ਹੂੰ ਹੂੰ
ਉਹਦੇ ਨਾਲ ਕੀ ਹੁੰਦਾ, ਹੁਣ ਜੇ ਫੈਬੁਕਸ ਇਹ ਕੋਈ ਵੀ ਤੁਸੀਂ ਆਹ ਲੈ ਲਓ, ਇਹਦੇ ਬਾਜ਼ਾਰ 'ਤੇ ਸਿੱਧਾ ਲਿਖਿਆ ਹੋਊਗਾ ਐਮਲੋਪ੍ਰੈਸ ਅੱਸੀ, ਉਹ ਕਹੂਗਾ ਜੀ ਇਹ ਕੀ ਐਮਲੋਡਿਪੀਨ ਟੀਨੋਲੋਲ, ਇਹ ਸਾਲਟ ਹੈ, ਇਹਦੇ ਉੱਪਰ ਇੱਕ ਬ੍ਰਾਂਡ ਨੇਮ ਚਿਪਕਾਤਾ ਗਿਆ, ਉਹਦਾ ਰੇਟ ਅੱਸੀ ਰੁਪਏ ਕਰਤਾ ਗਿਆ, ਸੱਤ ਰੁਪਏ ਦਾ ਰਹਿ ਗਿਆ।
ਹੂੰ ਹੂੰ ਜੀ, ਸਹੀ ਗੱਲ ਹੈ, ਸਹੀ ਗੱਲ।
ਇੱਥੋਂ ਬ੍ਰਾਂਡ ਨੇਮ ਚੱਕਣਾ, ਸਾਲਟ ਨੇਮ ਸੇਮ ਰਹੇਗਾ, ਦਵਾਈ ਸੇਮ ਰਹੇਗੀ, ਡੋਜ਼ ਸੇਮ ਰਹੇਗੀ, ਇਹਦੀ ਕੀਮਤ ਦਸ ਗੁਣਾ, ਪੰਜ ਗੁਣਾ, ਵੀਹ ਗੁਣਾ ਘੱਟ ਜਾਏਗੀ।
ਹੂੰ ਘੱਟ ਜਾਏਗੀ।
ਸਿਰਫ ਬ੍ਰਾਂਡ ਨੇਮ ਚੱਕਣਾ। ਹੁਣ ਡਾਕਟਰ ਨਵੀਂ ਨਵੀਂ ਕੰਪਨੀ ਇੰਟਰੋਡਿਊਸ ਹੁੰਦੀਆਂ, ਐਮ ਆਰ ਆਉਂਦੇ ਆ, ਡਾਕਟਰ ਨੂੰ ਇੰਟਰੋਡਿਊਸ ਕਰਾਉਂਦੇ ਆ ਵੀ ਆਹ ਕੰਪਨੀ ਦਾ ਅਮ, ਅਸੀਂ ਪ੍ਰੋਡਕਟ ਕੱਢਿਆ, ਆਹ ਕੰਪਨੀ ਦਾ ਪ੍ਰੋਡਕਟ ਕੱਢਿਆ।
ਹੂੰ ਹੂੰ
ਪਰ ਡਾਕਟਰ ਜਿਹੜਾ ਮਰਜ਼ੀ ਕੰਪਨੀ ਦਾ ਪ੍ਰੋਡਕਟ ਕੱਢ ਦੇ, ਐਮ ਆਰ ਕੱਢ ਦੇਣ, ਲਿਖ ਲਿਖਵਾ ਦੇਣ, ਪਰ ਉਹ ਜਦੋਂ ਲਿਖਣਗੇ ਪਰਚੀ ਦੇ ਉੱਤੇ ਤਾਂ ਗੂਗਲ ਕਰਕੇ ਉਹ ਸਾਲਟ ਚੈੱਕ ਕਰਕੇ ਉਹੀ ਦਵਾਈ ਪੇਸ਼ੈਂਟ ਨੂੰ ਦੇ ਦਾਂਗੇ ਸਸਤੇ ਰੇਟ ਤੇ।
ਇਹਦੇ 'ਚ ਲਿਖਿਆ ਹੋਇਆ ਵੀ ਹੋ ਗਿਆ ਭਾਰਤੀ ਜਨ ਔਸ਼ਧੀ ਦਵਾਈ ਦੇ।
ਹਾਂਜੀ, ਜੇ ਗਵਰਨਮੈਂਟ ਦਾ ਇੱਕ ਸਾਈਨ ਮਾਰਕ ਹੈ, ਹਰ ਇੱਕ ਜਿਹੜੀ ਜਨ ਔਸ਼ਧੀ ਦਵਾਈ ਹੁੰਦੀ ਹੈ ਇਹਦੇ ਉੱਪਰ ਇਹ ਨਿਸ਼ਾਨ ਸਟੈਂਪ ਲੱਗੀ ਹੁੰਦੀ ਹੈ ਵੀ ਇਹ ਜਨ ਔਸ਼ਧੀ ਦੀ।
ਠੀਕ ਹੈ, ਠੀਕ ਹੈ, ਬਿਲਕੁਲ। ਅਹ ਮੈਂ ਦੇਖ ਪਾ ਰਿਹਾ ਕਿ ਅਹ ਕਾਫੀ ਲੋਕ ਅੱਜ ਇੱਥੇ ਪਹੁੰਚੇ ਆ। ਬਾਈ ਜੀ, ਤੁਸੀਂ ਵੀ ਕਿਹੜੀ ਜਗ੍ਹਾ ਤੋਂ ਆਏ ਹੋ?
ਇੱਥੇ ਚਮਕੌਰ ਸਾਹਿਬ ਤੋਂ ਹੀ ਆਏ ਹਾਂ ਜੀ ਅਸੀਂ।
ਚਮਕੌਰ ਸਾਹਿਬ ਤੋਂ ਹੀ। ਤੇ ਅੱਜ ਤੁਹਾਡੇ ਸ਼ਹਿਰ ਦੇ ਵਿੱਚ ਇਸ ਦੁਕਾਨ ਜਿਵੇਂ ਮੈਡੀਕਲ ਸਟੋਰ ਜਿਹੜਾ ਸਸਤੇ ਦਵਾਈਆਂ ਮਿਲ ਰਹੀਆਂ।
ਹਾਂਜੀ ਹਾਂਜੀ, ਬਹੁਤ ਵਧੀਆ ਗੱਲ ਹੈ ਜੀ, ਜੋ ਗਰੀਬ ਬੰਦਾ ਇਹਨੂੰ ਮਤਲਬ ਲੈ ਸਕਦਾ ਹੈਗਾ, ਕਿਉਂਕਿ ਡਾਕਟਰ ਜੋ ਹਸਪੀਟਲ ਦੇ ਨੇ ਜਾਂ ਪ੍ਰਾਈਵੇਟ ਡਾਕਟਰ ਨੇ, ਹਮ, ਜਿਹੜਾ ਪੂਅਰ ਪੇਸ਼ੈਂਟ ਆ ਉਹ ਉਹਦੀ ਮਤਲਬ ਉਹਦੀ ਕੀਮਤ ਤੱਕ ਕਈ ਵਾਰੀ ਨਹੀਂ ਪਹੁੰਚ ਸਕਦਾ।
ਹੂੰ ਜੀ।
ਅੱਜ ਕੱਲ੍ਹ ਕਰਦੇ ਖਰਚੇ ਪਰਚੀ ਚਲਾਉਣੇ ਬਹੁਤ ਔਖੇ ਨੇ।
ਅੱਜ ਕੱਲ੍ਹ ਵੈਸੇ ਅਸੀਂ ਦੇਖਦੇ ਹਾਂ ਹਰ ਘਰ ਦੇ ਵਿੱਚ ਬਿਮਾਰੀ ਕਰਨਾ ਦਵਾਈ ਲੱਗੀ ਹੁੰਦੀ, ਪੱਕੀ ਉਹ ਦਵਾਈ ਮਰੀਜ਼ਾਂ ਦੇ।
ਹਾਂਜੀ, ਪੱਕੀ ਜੋ ਲੱਗੀ ਹੁੰਦੀ ਹੈ ਉਹ ਇਹ- ਇੱਥੇ ਜੋ ਇਹ ਡਰੱਗ ਸਟੋਰ ਚੱਲੇ ਹੋਏ ਨੇ, ਮੋਦੀ ਸਾਹਿਬ ਨੇ ਚਲਾਏ ਨੇ ਜੋ, ਇਹ ਵਧੀਆ, ਉਹ ਗਰੀਬ ਬੰਦਾ ਇੱਥੋਂ ਮਤਲਬ ਲੈ ਸਕਦਾ ਰੈਗੂਲਰ, ਕਿਉਂਕਿ ਦਵਾਈਆਂ ਮਹਿੰਗੀਆਂ ਇੰਨੀਆਂ ਹੋ ਚੁੱਕੀਆਂ ਨੇ ਕਿ ਦੂਸਰੇ ਜੋ ਸਟੋਰ ਨੇ ਉਹਨਾਂ ਤੋਂ ਨਹੀਂ ਮਤਲਬ ਕਰ ਸਕਦਾ।
ਹੂੰ ਜੀ ਨਹੀਂ, ਬਹੁਤ ਬਹੁਤ ਧੰਨਵਾਦ ਤੁਹਾਡਾ। ਥੋੜਾ ਜਿਹਾ, ਹਾਂਜੀ ਬਾਈ ਜੀ, ਕੀ ਨਾਮ ਤੁਹਾਡਾ?
ਪ੍ਰਦੀਪ ਸਿੰਘ।
ਤੇ ਅੱਜ ਮੈਡੀਕਲ ਸਟੋਰ ਹੈ ਜਿੱਥੇ ਬਹੁਤ ਸਸਤੀਆਂ ਦਵਾਈਆਂ ਮਿਲਦੀਆਂ, ਤੁਸੀਂ ਵੀ ਲੈਂਦੇ ਹੋ?
ਹਾਂਜੀ, ਰੈਗੂਲਰ ਯੂਜ਼ ਕਰਦੇ ਹਾਂ ਜੀ ਉਹਦੇ ਤੋਂ।
ਜੀ ਜੀ। ਇਹਦੇ ਜ਼ਿਆਦਾਤਰ ਮੈਂ ਕਹਿੰਦਾ ਗੈਸ ਦੇ ਕੈਪਸੂਲ ਜਾਂ ਹੋਰ ਕਈ ਤਰ੍ਹਾਂ ਦੀਆਂ ਜਿਹੜੀਆਂ ਰੋਜ਼ਾਨਾ ਜਿਹੜੀਆਂ ਦਵਾਈਆਂ ਖਾਂਦੇ ਆਪਾਂ।
ਜੋ ਵੀ ਘਰ ਦੇ ਵਿੱਚ ਬਜ਼ੁਰਗਾਂ ਨੂੰ ਲੱਗੀਆਂ ਹੋਈਆਂ ਜਾਂ ਖੁਦ ਨੂੰ ਆ, ਇੱਥੇ ਬਹੁਤ ਜ਼ਿਆਦਾ ਸਸਤੀਆਂ, ਬਾਜ਼ਾਰ ਨਾਲੋਂ ਕਿਤੇ ਜ਼ਿਆਦਾ ਸਸਤੀ ਮਿਲ ਰਹੀ ਹੈ ਜੀ।
ਹੂੰ ਕੋਈ ਇਹੋ ਜਿਹਾ ਇੱਦਾਂ ਦਾ ਕੁਛ ਹੈਗਾ ਜਿਵੇਂ ਤੁਸੀਂ ਪਹਿਲਾਂ ਦਵਾਈ ਲੈਂਦੇ ਸੀਗੇ ਵੀ ਕਿਸੇ ਸਟੋਰ ਤੋਂ ਤਾਂ ਉਹ ਇੰਨੇ ਦੀ ਆਉਂਦੀ ਸੀ ਤੇ ਹੁਣ ਇੱਥੇ ਜਦੋਂ ਪਹੁੰਚੇ ਤਾਂ ਉਹ ਇੰਨੀ ਬਹੁਤ ਘੱਟ ਰੇਟ ਤੇ ਮਿਲ ਰਹੀ ਹੈ?
ਬਹੁਤ ਜ਼ਿਆਦਾ ਹੀ, ਜਿਵੇਂ ਮੈਡੀਕਲ ਸਟੋਰ ਤੋਂ ਕੋਈ ਵੀ ਪੱਤਾ ਲੈਂਦੇ ਤੇ ਕੋਈ ਅੱਸੀ ਦਾ, ਕੋਈ ਸੌ ਦਾ, ਕੋਈ ਇੱਕ ਸੌ ਵੀਹ ਦਾ, ਉਰੇ ਕੋਈ ਵੀਹ ਰੁਪਏ ਦਾ, ਕੋਈ ਤੀਹ ਰੁਪਏ ਦਾ।
ਹੂੰ
ਬਹੁਤ ਜ਼ਿਆਦਾ ਬੱਚਤ ਆ ਅਤੇ ਕੋਈ ਦਵਾਈ 'ਚ ਵੀ ਫਰਕ ਨਹੀਂ ਹੈਗਾ, ਸੇਮ ਉੱਦਾਂ ਦਾ ਹੀ ਰਿਜ਼ਲਟ ਮਿਲ ਰਿਹਾ।
ਅੱਛਾ, ਕਾਫੀ ਫਰਕ ਹੈਗਾ। ਹੂੰ ਆ ਵੀ ਕੋਈ ਪ੍ਰੋਬਲਮ ਵੀ ਕੋਈ ਨਹੀਂ ਹੈਗੀ ਦਵਾਈ ਵੀ?
ਨਹੀਂ, ਪ੍ਰੋਬਲਮ ਕੋਈ ਨਹੀਂ।
ਹੂੰ।
ਸੇਮ ਰਿਜ਼ਲਟ ਹੈ ਜੀ।
ਤੇ ਜਿਹੜੇ ਲੋਕ ਅੱਜ ਸਾਡੀ ਇਸ ਵੀਡੀਓ ਨੂੰ ਦੇਖ ਰਹੇ ਹੋ, ਅਸੀਂ ਉਹਨਾਂ ਨੂੰ ਇਹ ਗੱਲ ਕਹਿੰਦੇ ਆ ਵੀ ਇਹ ਸਾਡਾ ਤਾਂ ਮਕਸਦ ਹੈ ਕਿ ਤੁਸੀਂ ਜੇ ਨਹੀਂ ਪਤਾ ਲੱਗਦਾ ਤਾਂ ਇੱਥੇ ਚਮਕੌਰ ਸਾਹਿਬ ਦੇ ਵਿੱਚ ਸ਼ਾਇਦ ਮੈਂ ਕਹਿੰਦਾ ਪਹਿਲਾ ਸਟੋਰ ਹੋਣਾ ਡਾਕਟਰ ਸਾਹਿਬ।
ਇਹ ਪਹਿਲਾ ਸਟੋਰ, ਪਹਿਲਾ ਸਟੋਰ ਹੈ ਜੀ ਇਹ।
ਹਾਂਜੀ, ਪਹਿਲਾ ਸਟੋਰ ਹੈ।
ਹਾਂਜੀ।
ਤੇ ਇਸ ਦਾ ਜਿਹੜਾ ਉਦਘਾਟਨ ਜਿਹੜੇ ਸਾਡੇ ਮਾਨਯੋਗ ਐਸਐਸਪੀ ਵੱਲੋਂ ਕੀਤਾ ਗਿਆ ਜੀ।
ਜੀ, ਐਸਐਸਪੀ ਰੋਪੜ ਪੁਨੀਤ ਖੁਰਾਨਾ ਜੀ ਵੱਲੋਂ ਇਹਦਾ ਉਦਘਾਟਨ ਕੀਤਾ ਗਿਆ ਸੀਗਾ ਤੇ ਸੱਤ ਅਕਤੂਬਰ ਨੂੰ।
ਜੀ
ਤੇ ਕਿਉਂਕਿ ਇਹ ਸੈਂਟਰ ਗਵਰਨਮੈਂਟ ਦੀ ਸਕੀਮ ਹੈ ਤੇ ਸੈਂਟਰ ਗਵਰਨਮੈਂਟ ਦੀ ਸਕੀਮ ਨੂੰ ਸਾਡਾ ਰੋਪੜ ਸਟੋਰ ਹੈ, ਉਹ ਡੀਸੀ ਸਾਹਿਬ ਨੇ ਉਦਘਾਟਨ ਕੀਤਾ ਸੀ ਉਹਦਾ, ਤੇ ਇਹ ਐਸਐਸਪੀ ਸਾਹਿਬ ਨੇ ਕੀਤਾ।
ਜੀ ਹਾਂ ਹਾਂ
ਇਹਦੇ ਚ ਉਹਨਾਂ ਨੂੰ ਪਤਾ ਕਿ ਇਹ ਲੋਕਾਂ ਨੂੰ ਬੈਨੀਫਿਟ ਦੇਣ ਵਾਲੀ ਚੀਜ਼ ਹੈ।
ਹੂੰ।
ਸਰਕਾਰ ਸੈਂਟਰ ਗਵਰਨਮੈਂਟ ਦੀ ਸਪੋਰਟ, ਸੈਂਟਰ ਗਵਰਨਮੈਂਟ ਦਵਾਈਆਂ ਖਰੀਦਣ 'ਚ ਲੋਕਾਂ ਦੀ ਕਿੰਨੀ ਮਦਦ ਕਰ ਰਹੀ ਹੈ, ਇਸ ਕਰਕੇ ਉਹ ਇਨੀਸ਼ੀਏਟਿਵ ਲੈ ਕੇ ਇਸ ਚੀਜ਼ ਲਈ ਸਪੈਸ਼ਲ ਆਉਂਦੇ ਆ। ਸਪੈਸ਼ਲ ਉਹਨਾਂ ਨੂੰ ਹੁੰਦਾ ਵੀ ਅਸੀਂ ਕੋਈ ਲੋਕਾਂ ਦਾ ਫਾਇਦਾ ਕਰਨ ਲਈ ਖੁਲਵਾਈਏ, ਉਹ ਵੀ ਪ੍ਰਸ਼ਾਸਨਿਕ ਜ਼ੋਰ ਪਾ ਕੇ ਖੁਲਵਾਉਣ 'ਚ ਸਾਡੀ ਹੈਲਪ ਕਰਦੇ ਆ।
ਅੱਜ ਵੀ ਮੈਨੂੰ ਯਾਦ ਹੈ ਜਿਹੜਾ ਤੁਹਾਡਾ ਸਟੋਰ ਰੋਪੜ ਖੋਲ੍ਹਿਆ ਗਿਆ ਸੀ, ਉਹ ਵੀ ਉਦਘਾਟਨ ਡੀਸੀ ਸਾਹਿਬ ਵੱਲੋਂ ਕੀਤਾ ਗਿਆ।
ਹਾਂ, ਉਹ ਡੀਸੀ ਸਾਹਿਬ ਵੱਲੋਂ ਕੀਤਾ ਗਿਆ, ਸੋਨਾਲੀ ਗਿਰੀ ਜੀ ਵੱਲੋਂ ਕੀਤਾ ਗਿਆ ਸੀ ਉਹ।
ਹਾਂ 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 ਤੇ ਬਹੁਤ ਵਧੀਆ ਗੱਲ ਹੈ ਜਿਹੜਾ ਤੁਸੀਂ ਉਪਰਾਲਾ ਕਰ ਰਹੇ ਹੋ, ਇਹ ਬਹੁਤ ਹੀ ਸਲਾਹ ਸਲਾਹਨਾਯੋਗ ਹੈ, ਕਿਉਂਕਿ ਆਮ ਲੋਕ, ਗਰੀਬ ਲੋਕ ਜਿਹੜੇ ਅਹ, ਨਹੀਂ ਅਹ, ਲੈ ਪਾਉਂਦੇ ਦਵਾਈਆਂ, ਤੇ ਮੈਂ ਚਾਹਾਂਗਾ ਕਿ ਲੋਕੀ ਵੱਧ ਤੋਂ ਵੱਧ ਇਸ ਸਟੋਰ ਦਾ ਫਾਇਦਾ ਲੈਣ। ਸਰ ਦੱਸਿਓ ਕਿੱਥੇ ਨੂੰ ਸਟੋਰ ਹੈ ਜ਼ਿਆਦਾ, ਬਿਲਕੁਲ ਕਿਸੇ ਨੂੰ ਨਹੀਂ ਪਤਾ ਲੱਗਿਆ ਜੀ।
ਇਹ ਸਟੋਰ ਸ਼੍ਰੀ ਗੁਰਦੁਆਰਾ ਸਾਹਿਬ ਕਤਲਗੜ੍ਹ ਸਾਹਿਬ ਰੋਡ ਦੇ ਉੱਪਰ ਕੰਗ ਕਲੀਨਿਕ ਨਰਸਿੰਗ ਹੋਮ ਦੇ ਮੈਂ ਵਾਲੀ ਜਗ੍ਹਾ ਤੇ ਹੈ। ਇਹ ਪਿੱਛੇ ਬਿਲਡਿੰਗ ਸਾਰੀ ਕੰਗ ਕਲੀਨਿਕ ਦੀ ਹੈ, ਇਹ ਕੰਗ ਕਲੀਨਿਕ ਵਾਲੀ ਹੀ ਸ਼ਾਪ ਹੈ।
ਅੱਛਾ ਜੀ।
ਤੇ ਪਹਿਲਾਂ ਇੱਥੇ ਕੰਗ ਕਲੀਨਿਕ ਹੋਇਆ ਕਰਦਾ ਸੀਗਾ, ਇਹ ਕੰਗ ਕਲੀਨਿਕ ਦੇ ਨਾਮ ਤੇ ਫੇਮਸ ਹੈ। ਤੇ ਉਹ ਕੰਗ ਡਾਕਟਰ ਕੰਗ ਹੈ, ਉਹ ਹੁਣ ਵੀ ਆਪਣਾ ਸੋਮਵਾਰ ਤੇ ਵੀਰਵਾਰ ਇੱਧਰ ਆਉਂਦੇ ਆ, ਪ- ਪਰ ਇਹ ਜਿਹੜਾ ਮੇਨ ਜਗ੍ਹਾ ਹੈ, ਇਹ ਕੰਗ ਕਲੀਨਿਕ ਦੇ ਨਾਮ ਤੇ ਫੇਮਸ ਹੈ।
ਹੂੰ।
ਤੇ ਇੱਕ ਗੁਰਦੁਆਰਾ ਸਾਹਿਬ ਤੋਂ ਬਸ ਵਾਕਿੰਗ ਡਿਸਟੈਂਸ ਤੇ ਹੀ ਹੈ, ਇਸੀ ਰੋਡ ਦੇ ਉੱਪਰ ਸੱਜੇ।
ਅੱਛਾ, ਅਸੀਂ ਤਾਂ ਅਹ, ਆਪਾਂ ਵੀਡੀਓ ਦੇ ਵਿੱਚ ਤੁਹਾਡਾ ਨੰਬਰ ਵੀ ਲਵਾਂਗੇ, ਜੇਕਰ ਕਿਸੇ ਨੂੰ ਕੋਈ ਦਿੱਕਤ ਆਉਂਦੀ ਹੈ, ਪੁੱਛਣਾ ਚਾਹੁੰਦਾ ਹੋਵੇ ਕੋਈ ਵੀ ਕਿਸ ਕਿਹੜੀ ਜਗ੍ਹਾ ਤੇ ਆਉਣਾ ਹੈ।